Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ B.Ed second semester ਦੇ ਲਈ ਆ। ਮੈਂ ਅੱਜ ਲੈ ਕੇ ਆਈ ਹਾਂ ਪੈਡਾਗੋਜੀ ਆਫ ਪੰਜਾਬੀ। ਪੰਜਾਬੀ ਜਿਹੜੀ ਆ, ਪੰਜਾਬੀ ਪੈਡਾਗੋਜੀ, ਪੰਜਾਬੀ ਸਬਜੈਕਟ ਜਿਹੜਾ ਆ B.Ed second ਸੈਮ ਦਾ, ਉਹਦਾ ਮੈਂ ਯੂਨਿਟ ਸੈਕਿੰਡ ਦੇ ਨੋਟਸ ਲੈ ਕੇ ਆਈ ਹਾਂ। ਔਰ ਯੂਨਿਟ ਵਨ ਦੇ ਜਿਹੜੇ ਨੋਟਸ ਆ, ਆਲਰੇਡੀ ਉਹਦੇ ਤੇ ਵੀਡੀਓ ਬਣੀਆਂ ਹੋਈਆਂ ਔਰ ਸਾਰੀਆਂ ਹੀ ਮੇਰੇ ਚੈਨਲ ਦੇ ਉੱਤੇ available ਆ, ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਕਰਾਂਗੇ ਯੂਨਿਟ ਸੈਕਿੰਡ। ਉਸ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਟੂਡੈਂਟਸ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਸ ਕੰਟੈਂਟ ਦੇ ਉੱਪਰ ਵੀਡੀਓ ਚਾਹੁੰਦੇ ਹੋ। ਠੀਕ ਹੈ, ਕੋਈ ਵੀ ਕਿਸੇ ਵੀ ਸਬਜੈਕਟ ਨੂੰ ਲੈ ਕੇ ਜਾਂ ਕਿਸੇ ਕੰਟੈਂਟ ਦੇ ਉੱਪਰ ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਤੁਸੀਂ ਪਲੀਜ਼ ਦੱਸ ਦਿਆ ਕਰੋ, ਉਹਦੇ ਰਿਗਾਰਡਿੰਗ ਜਿਹੜੀ ਤੁਹਾਨੂੰ ਵੀਡੀਓ available ਕਰਵਾਈ ਜਾਊਗੀ। ਸੋ ਯੂਨਿਟ ਸੈਕਿੰਡ ਯੂਨਿਟ ਸੈਕਿੰਡ ਜਿਹੜਾ ਆ, ਪਾਠ ਯੋਜਨਾ, ਅਰਥ, ਕਿਸਮਾ, ਉਦੇਸ਼ ਅਤੇ ਗੁਣ। ਠੀਕ ਹੈ, ਸੋ ਇਹ ਜਿਹੜਾ ਤੁਹਾਡਾ ਥਰਡ ਸੈਮ ਦੇ ਵਿੱਚ ਜੋ ਕੁਝ ਵੀ ਤੁਸੀਂ ਕਰਨ ਵਾਲੇ ਆ, ਉਹਦੇ ਲਈ ਜਿਹੜੀ ਉਹਦੀ ਪ੍ਰੈਪਰੇਸ਼ਨ ਦੇ ਲਈ ਹੀ, ਉਹਦੇ ਰਿਗਾਰਡਿੰਗ ਹੀ ਸਿਲੇਬਸ ਜਿਹੜਾ ਤੁਹਾਨੂੰ ਇਸ ਵਾਰੀ ਕਰਵਾਇਆ ਜਾ ਰਿਹਾ ਆ। ਸੋ ਥਰਡ ਥਰਡ ਸੈਮ ਦੇ ਵਿੱਚ ਜਦੋਂ ਤੁਸੀਂ ਹੋਵੋਗੇ ਤਾਂ ਤੁਹਾਨੂੰ ਲੈਸਨ ਪਲਾਨ ਤਿਆਰ ਕਰਨ ਦੇ ਲਈ ਕਿਹਾ ਜਾਊਗਾ। ਸੋ ਇਸੇ ਕਰਕੇ ਜਿਹੜਾ ਤੁਹਾਨੂੰ ਇਹਦੇ ਵਿੱਚ ਉਹਦਾ ਲੈਸਨ ਪਲਾਨ ਹੁੰਦਾ ਕੀ ਆ, ਉਹਦੀਆਂ ਕਿਸਮਾਂ ਕਿੱਦਾਂ ਦੀਆਂ ਹੁੰਦੀਆਂ, ਉਦੇਸ਼ ਕੀ ਹੁੰਦੇ ਆ, ਕਿੱਦਾਂ ਦਾ ਲੈਸਨ ਪਲਾਨ ਹੋਣਾ ਚਾਹੀਦਾ, ਕੀ ਗੁਣ ਹੋਣੇ ਚਾਹੀਦੇ ਆ, ਉਹਦੇ ਨਾਲ ਰਿਲੇਟਡ ਹੀ ਸਿਲੇਬਸ ਜਿਹੜਾ ਤੁਹਾਨੂੰ ਇਸ ਵਾਰ ਆ। ਸੋ ਲੈਸਨ ਪਲਾਨ ਕੀ ਆ? ਇੱਕ ਜਿਹੜਾ ਟੀਚਰ ਹੁੰਦਾ ਆ, ਉਹ ਕਲਾਸ ਵਿੱਚ ਜਾਣ ਤੋਂ ਪਹਿਲਾਂ ਆਪਣਾ ਜਿਹੜਾ ਇੱਕ ਤਿਆਰੀ ਕਰਦਾ ਆ, ਰਿਟਨ ਦੇ ਵਿੱਚ ਇੱਕ ਤਿਆਰੀ ਕਰਦਾ ਆ, ਇੱਕ ਪਲਾਨਿੰਗ ਕਰਦਾ ਆ ਕਿ ਉਹਨੇ ਕਲਾਸ ਦੇ ਵਿੱਚ ਜਾ ਕੇ ਕਿਵੇਂ ਪੜ੍ਹਾਉਣਾ ਆ, ਕੀ ਪੜ੍ਹਾਉਣਾ ਆ, ਉਹਨੇ ਟਾਈਮ ਨੂੰ ਮੈਨੇਜ ਕਿੱਦਾਂ ਕਰਨਾ, ਉਹਨੇ ਚਾਲੀ ਮਿੰਟ ਦੇ ਪੀਰੀਅਡ ਦੇ ਵਿੱਚ ਕੀ ਕੀ ਕਰਵਾਉਣਾ ਆ, ਜਿਹਦੇ ਨਾਲ ਉਹਦੀ ਦੁਹਰਾਈ ਵੀ ਹੋ ਸਕੇ, ਬੱਚਿਆਂ ਨੂੰ ਘਰ ਦਾ ਕੰਮ ਵੀ ਦਿੱਤਾ ਜਾ ਸਕੇ। ਉਹਨੇ ਉਸ ਰਿਗਾਰਡਿੰਗ ਜਿਹੜਾ ਇੱਕ ਜਿਹੜਾ ਯੋਜਨਾ ਬਣਾਉਣੀ ਹੁੰਦੀ ਆ, ਉਹਨੂੰ ਅਸੀਂ ਪਾਠ ਯੋਜਨਾ ਕਹਿੰਦੇ ਆ। ਠੀਕ ਹੈ, ਸੋ ਸਭ ਤੋਂ ਪਹਿਲਾਂ ਅਸੀਂ ਯੋਜਨਾ ਦੀ ਗੱਲ ਕਰਾਂਗੇ। ਕਿਸੇ ਵੀ ਕੰਮ ਨੂੰ ਪੂਰਾ ਕਰਨ ਦੇ ਲਈ ਇੱਕ ਯੋਜਨਾ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਯੋਜਨਾ ਕਿਸੇ ਵੀ ਕੰਮ ਨੂੰ ਸਫਲ ਬਣਾਉਣ ਦੇ ਵਿੱਚ ਸਹਾਇਤਾ ਕਰਦੀ ਹੈ। ਕੋਈ ਵੀ ਕੰਮ ਓਨਾ ਹੀ ਵਧੀਆ ਹੋਵੇਗਾ ਜਿੰਨੀ ਵਧੀਆ ਉਸਦੀ ਯੋਜਨਾ ਹੋਵੇਗੀ। ਸੋ ਕੋਈ ਵੀ ਜਦੋਂ ਅਸੀਂ ਕੰਮ ਕਰਨਾ ਹੁੰਦਾ ਤਾਂ ਅਸੀਂ ਇੱਕ ਯੋਜਨਾ ਬਣਾਉਂਦੇ ਹਾਂ, ਹੈ ਨਾ? ਚਾਹੇ ਸਾਡਾ ਅਸੀਂ ਕੱਲ੍ਹ ਦੀ ਹੀ ਪਲਾਨਿੰਗ ਕਰਨੀ ਹੋਵੇ ਤਾਂ ਅਸੀਂ ਕੱਲ੍ਹ ਦੇ ਲਈ ਆਪਾਂ ਦੇਖਾਂਗੇ ਵੀ ਅਸੀਂ ਕੀ ਕੀ ਕੰਮ ਕਰਨੇ ਆ ਕੱਲ੍ਹ, ਅਸੀਂ ਕਦੋਂ ਰੈਸਟ ਕਰਨੀ ਆ, ਅਸੀਂ ਕਿੱਥੇ ਜਾਣਾ ਆ। ਉਹਦੇ ਲਈ ਅਸੀਂ ਕੁਛ ਨਾ ਕੁਛ ਮਾਈਂਡ ਦੇ ਵਿੱਚ ਇੱਕ ਸੈਟਅਪ ਜਿਹਾ ਕਰਕੇ ਰੱਖਦੇ ਹਾਂ ਕਿ ਅਸੀਂ ਆਹ ਕਰਨ ਵਾਲੇ ਹਾਂ ਨਾ। ਜਾਂ ਕੋਈ ਛੋਟੇ ਮੋਟੇ ਕੰਮ ਨੂੰ ਵੀ ਲੈ ਲਓ ਤੁਸੀਂ, ਕੋਈ ਵੀ ਕੰਮ ਜਿਹੜਾ ਆ ਕਰਨਾ ਤਾਂ ਤੁਸੀਂ ਉਹਦੇ ਲਈ ਇੱਕ ਯੋਜਨਾ ਤਿਆਰ ਕਰੋਗੇ ਵੀ ਤੁਸੀਂ ਕਿਸ ਟਾਈਮ ਕਰਨਾ ਆ, ਕਿਵੇਂ ਕਰਨਾ ਆ, ਹੈ ਨਾ, ਤੁਹਾਨੂੰ ਕੀ ਕੀ ਚੀਜ਼ਾਂ ਦੀ ਲੋੜ ਪੈ ਸਕਦੀ ਆ। ਸੋ ਕੋਈ ਵੀ ਕੰਮ ਉਨਾ ਹੀ ਵਧੀਆ ਹੋਊਗਾ ਜਿੰਨਾ ਕਿ ਜਿੰਨੀ ਉਹਦੀ ਯੋਜਨਾ ਵਧੀਆ ਹੋਊਗੀ, ਜਿੰਨਾ ਅਸੀਂ ਉਹਦੇ ਦੇ ਉੱਤੇ ਸਮਾਂ ਖਰਚ ਕੀਤਾ ਹੋਊਗਾ, ਜਿੰਨਾ ਅਸੀਂ ਉਹਦੇ ਉੱਤੇ ਜਿਹੜਾ ਫੋਕਸ ਕੀਤਾ ਹੋਊਗਾ ਕਿ ਅਸੀਂ ਉਹਨੂੰ ਕਿਸ ਤਰੀਕੇ ਦੇ ਨਾਲ ਕਰਨਾ ਆ, ਉਨਾ ਹੀ ਉਹ ਕੰਮ ਵਧੀਆ ਹੋਊਗਾ ਅਤੇ ਆਸਾਨ ਹੋ ਜਾਊਗਾ। ਇਸ ਤਰ੍ਹਾਂ ਇੱਕ ਅਧਿਆਪਕ ਨੇ ਵੀ ਇੱਕ ਨਿਸ਼ਚਿਤ ਸਮੇਂ ਦੇ ਵਿੱਚ ਆਪਣੀ ਸ਼੍ਰੇਣੀ ਵਿੱਚ ਪੜ੍ਹਾਉਂਦੇ ਹੋਏ ਪਾਠਕ੍ਰਮ ਪੂਰਾ ਕਰਨਾ ਹੁੰਦਾ ਹੈ, ਠੀਕ ਹੈ। ਜਦੋਂ ਜਿਹੜਾ ਇੱਕ ਟੀਚਰ ਹੁੰਦਾ ਆ, ਉਹਦੇ ਕੋਲ ਵੀ ਇੱਕ ਜਿਹੜਾ ਨਿਸ਼ਚਿਤ ਟਾਈਮ ਹੁੰਦਾ ਆ ਕਿ ਉਹਨੇ ਇੰਨੇ ਟਾਈਮ ਦੇ ਵਿੱਚ ਆਪਣਾ ਸਿਲੇਬਸ ਕੰਪਲੀਟ ਕਰਨਾ ਜਾਂ ਇੰਨੇ ਟਾਈਮ ਦੇ ਵਿੱਚ ਆਪਣਾ ਇੱਕ ਚੈਪਟਰ ਕਲਾਸ ਦੇ ਵਿੱਚ ਖਤਮ ਕਰਕੇ ਜਾਣਾ ਆ। ਸੋ ਇਸ ਵਜ੍ਹਾ ਦੇ ਲਈ ਉਹਨੂੰ ਜਿਹੜਾ ਆ, ਇਸ ਦੇ ਲਈ ਉਸਨੂੰ ਪਾਠ ਯੋਜਨਾ ਦੀ ਲੋੜ ਪੈਂਦੀ ਹੈ। ਇਸ ਪ੍ਰਕਾਰ ਆਪਣੇ ਪਾਠਕ੍ਰਮ ਨੂੰ ਪੂਰਾ ਕਰਨ ਦੇ ਲਈ ਜੋ ਯੋਜਨਾ ਬਣਾਉਂਦਾ ਹੈ, ਉਸ ਨੂੰ ਪਾਠ ਯੋਜਨਾ ਕਿਹਾ ਜਾਂਦਾ ਹੈ, ਠੀਕ ਹੈ। ਸੋ ਅਸੀਂ ਜੇ ਪਾਠ ਯੋਜਨਾ ਦੇ ਅਰਥ ਦੀ ਗੱਲ ਕਰੀਏ ਤਾਂ ਇੱਕ ਅਧਿਆਪਕ ਜਿਹੜਾ ਆਪਣੇ ਪਾਠ ਨੂੰ ਪੂਰਾ ਕਰਨ ਦੇ ਲਈ, ਪਾਠਕ੍ਰਮ ਨੂੰ ਪੂਰਾ ਕਰਨ ਦੇ ਲਈ, ਸਿਲੇਬਸ ਨੂੰ ਪੂਰਾ ਕਰਨ ਦੇ ਲਈ ਜਿਹੜੀ ਇੱਕ ਯੋਜਨਾ ਬਣਾਉਂਦਾ, ਉਹਨੂੰ ਜਿਹੜਾ ਅਸੀਂ ਪਾਠ ਯੋਜਨਾ ਕਹਿੰਦੇ ਹਾਂ। ਹਾਂ, ਇਸ ਦੇ ਲਈ ਉਸਨੂੰ ਪਹਿਲਾਂ ਤੋਂ ਹੀ ਅੰਦਾਜ਼ਾ ਲਗਾਉਣਾ ਪੈਂਦਾ ਹੈ ਕਿ ਕਿਹੜੇ ਕਿਹੜੇ ਦੇਖਣ ਸੁਣਨ ਵਾਲੇ ਸਾਧਨਾਂ ਦੀ ਵਰਤੋਂ ਕਰਨੀ ਹੈ, ਕਿਹੜੇ ਪ੍ਰਸ਼ਨ ਪੁੱਛਣੇ ਹਨ, ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਹਨ, ਉਹਨਾਂ ਨੂੰ ਕਿਵੇਂ ਹੱਲ ਕਰਨਾ ਹੈ, ਵਿਦਿਆਰਥੀ ਕਿਵੇਂ ਸਰਲਤਾ ਵਿਦਿਆਰਥੀ ਨੂੰ ਕਿਵੇਂ ਸਰਲਤਾ ਦੇ ਨਾਲ ਸਮਝਾਉਣਾ ਹੈ। ਇਹ ਸਭ ਦੇ ਲਈ ਅਧਿਆਪਕ ਪਾਠ ਯੋਜਨਾ ਤਿਆਰ ਕਰਦਾ ਹੈ, ਠੀਕ ਹੈ। ਸੋ ਇੱਕ ਟੀਚਰ ਨੇ ਇੱਕ ਜਿਹੜਾ ਪਾਠ ਯੋਜਨਾ ਤਿਆਰ ਕੀਤੀ ਹੁੰਦੀ ਹੈ ਕਿ ਉਹਨੇ ਕਿਵੇਂ ਉਹਨਾਂ ਨੂੰ ਬੱਚਿਆਂ ਨੂੰ ਅਰਥ ਕਿਵੇਂ ਸਮਝਾਉਣੇ ਆ, ਕਿਵੇਂ ਉਸ ਕੰਟੈਂਟ ਨੂੰ ਜਿਹੜਾ ਬੱਚਿਆਂ ਨੂੰ ਸਮਝਾਉਣਾ ਹੈ ਕਿ ਬੱਚੇ ਈਜ਼ਲੀ ਸਮਝ ਸਕਣ, ਔਰ ਉਹਦੇ ਲਈ ਉਹਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਪੈ ਸਕਦੀ ਹੈ, ਕਿਹੜਾ ਟੀਚਿੰਗ ਏਡਸ ਜਿਹੜੀਆਂ, ਕਿਹੜਾ ਮਟੀਰੀਅਲ ਜਿਹੜਾ ਯੂਜ਼ ਹੋ ਸਕਦਾ ਆ, ਅਗਰ ਕੁਛ ਮੁਸ਼ਕਿਲਾਂ ਆਈਆਂ ਤਾਂ ਉਹਨਾਂ ਨੂੰ ਕਿਵੇਂ ਹੱਲ ਕਰਨਾ। ਸਾਰੇ ਤੋਂ ਪਹਿਲਾਂ ਹੀ ਉਹ ਜਿਹੜਾ ਆ ਸਾਰੇ ਇਸ ਮਸਲੇ ਨੂੰ ਸੁਲਝਾਉਣ ਦੇ ਲਈ ਜਿਹੜਾ ਉਹ ਇੱਕ ਪਲਾਨਿੰਗ ਕਰਦਾ, ਇੱਕ ਯੋਜਨਾ ਤਿਆਰ ਕਰਦਾ ਆ। ਸੋ ਉਹਨੂੰ ਅਸੀਂ ਕੀ ਕਹਿੰਦੇ ਆ? ਪਾਠ ਯੋਜਨਾ ਕਹਿੰਦੇ ਆ। ਅਸੀਂ ਕਹਿ ਸਕਦੇ ਹਾਂ ਕਿ ਇੱਕ ਅਧਿਆਪਕ ਦੀ ਜਿਹੜੀ ਆ ਤਿਆਰੀ ਆ ਕਿ ਉਹਨੇ ਕਲਾਸ ਵਿੱਚ ਕਿਵੇਂ ਪੜ੍ਹਾਉਣਾ ਆ। ਹੁਣ ਪਾਠ ਯੋਜਨਾ ਦੇ ਅਰਥ ਦੀ ਗੱਲ ਕਰੀਏ, ਪਾਠ ਯੋਜਨਾ ਦਾ ਅਰਥ ਕੀ ਆ? ਪਾਠਕ੍ਰਮ ਨੂੰ ਨਿਸ਼ਚਿਤ ਸਮੇਂ ਦੇ ਵਿੱਚ ਪੂਰਾ ਕਰਨ ਅਤੇ ਵਿਧੀਆਂ ਦੀ ਸਹੀ ਵਰਤੋਂ ਕਰਦੇ ਹੋਏ ਵਿਦਿਆਰਥੀ ਨੂੰ ਪਾਠਕ੍ਰਮ ਦਾ ਸਹੀ ਤੇ ਪੂਰਨ ਗਿਆਨ ਦੇਣ ਦੇ ਲਈ ਅਧਿਆਪਕ ਪਾਠਕ੍ਰਮ ਦੀ ਇੱਕ ਯੋਜਨਾ ਤਿਆਰ ਕਰਦਾ ਹੈ, ਜਿਸ ਨੂੰ ਅਸੀਂ ਪਾਠ ਯੋਜਨਾ ਕਹਿੰਦੇ ਹਾਂ, ਠੀਕ ਹੈ। ਸੋ ਉਹਨੇ ਵਿਦਿਆਰਥੀ ਨੂੰ ਸਮਝਾਉਣਾ ਵੀ ਆ, ਉਹਨੇ ਟਾਈਮ ਵੀ ਦੇਖਣਾ ਆ, ਉਹਨੇ ਵਿਧੀਆਂ ਦੀ ਵਰਤੋਂ ਵੀ ਕਰਨੀ ਆ, ਠੀਕ ਹੈ। ਉਹਨੂੰ ਇਹ ਹੈ ਕਿ ਸੰਪੂਰਨ ਤਰੀਕੇ ਦੇ ਨਾਲ ਜਿਹੜਾ ਕੰਟੈਂਟ ਕਰਵਾਉਣ ਜਾ ਰਿਹਾ ਉਹ ਵਿਦਿਆਰਥੀ ਨੂੰ ਸਮਝ ਵੀ ਆਵੇ। ਤਾਂ ਇਹ ਸਾਰੇ ਦੇ ਲਈ ਜਿਹੜੀ ਉਹਨੇ ਇੱਕ ਯੋਜਨਾ ਤਿਆਰ ਕੀਤੀ ਕਿ ਮੈਂ ਕਿਵੇਂ ਪੜ੍ਹਾਉਣਾ ਆ, ਕਿਵੇਂ ਕਰਨਾ ਹੈ, ਕਿਹਨਾਂ ਦੀ ਸਹਾਇਤਾ ਲੈਣੀ ਆ, ਠੀਕ ਹੈ, ਉਹ ਸਾਰਾ ਕੀ ਆ? ਪਾਠ ਯੋਜਨਾ ਆ। ਕਿਸਮਾਂ ਦੀ ਗੱਲ ਕਰੀਏ, ਪਾਠ ਯੋਜਨਾ ਦੀਆਂ ਕਿਸਮਾਂ, ਹਾਂ, ਪਾਠਕ੍ਰਮ ਦੀਆਂ ਕਿਸਮਾਂ, ਸੌਰੀ, ਤੇ ਪਾਠਕ੍ਰਮ ਲਿਖਿਆ ਗਿਆ ਤੇ ਪਾਠ ਯੋਜਨਾ ਦੀਆਂ ਕਿਸਮਾਂ ਆਉਣੀਆਂ ਆ, ਠੀਕ ਹੈ। ਸੋ ਗਲਤੀ ਦੇ ਨਾਲ ਪਾਠਕ੍ਰਮ ਲਿਖਿਆ ਗਿਆ, ਪਾਠ ਯੋਜਨਾ ਦੀਆਂ ਕਿਸਮਾਂ। ਸੋ ਪਾਠ ਯੋਜਨਾ ਦੀਆਂ ਕਿਸਮਾਂ ਦੀ ਗੱਲ ਕਰੀਏ ਤੇ ਜੈਕਸਨ ਨੇ ਇਸ ਪ੍ਰਕਿਰਿਆ ਦੀਆਂ ਤਿੰਨ ਅਵਸਥਾਵਾਂ ਦੇ ਬਾਰੇ ਦੱਸਿਆ ਹੈ, ਠੀਕ ਹੈ। ਸੋ ਜਿਹੜੇ ਜੈਕਸਨ ਸੀਗੇ, ਉਹਨਾਂ ਨੇ ਤਿੰਨ ਸਟੇਜਸ ਦੱਸੀਆਂ ਆ। ਸਭ ਤੋਂ ਪਹਿਲੀ ਆ ਪੂਰਵ ਅਧਿਆਪਨ ਅਵਸਥਾ, ਸੈਕਿੰਡ ਅਧਿਆਪਨ ਅਵਸਥਾ, ਥਰਡ ਹੈਗੀ ਉੱਤਰ ਅਧਿਆਪਨ ਅਵਸਥਾ, ਠੀਕ ਹੈ। ਜੇ ਅਸੀਂ ਪੂਰਵ ਦੀ ਗੱਲ ਕਰੀਏ, ਹੈ ਨਾ, ਪੂਰਵ ਦੀ ਗੱਲ ਕਰੀਏ ਤਾਂ ਪਾਠ ਯੋਜਨਾ ਦਾ ਸੰਬੰਧ ਜਿਹੜਾ ਆ ਅਧਿਆਪਨ ਦੀ ਪੂਰਨ ਜਿਹੜੀ ਅਧਿਆਪਨ ਅਵਸਥਾ ਉਹਦੇ ਨਾਲ ਹੀ ਹੁੰਦਾ ਆ ਮੋਸਟਲੀ, ਹੈ ਨਾ। ਜਿਹਦੇ ਵਿੱਚ ਉਹ ਕੀ ਕਰਦੇ ਆ ਕਿ ਉਹਨੇ ਮਤਲਬ ਜਿਹਦੇ ਵਿੱਚ ਉਹ ਯੋਜਨਾ ਬਣਾਉਂਦਾ ਹੈ ਕਿ ਉਹ ਆਪਣੇ ਵਿਸ਼ੇ ਦੀ ਸਭ ਤੋਂ ਪਹਿਲਾਂ ਤਾਂ ਚੋਣ ਕਰਦਾ ਆ, ਫਿਰ ਉਹ ਦੇਖਦਾ ਹੈ ਕਿ ਕਿਹੜੇ ਕਿਹੜਾ ਮੈਂ ਵਿਸ਼ਾ ਜਿਹੜਾ ਪੜ੍ਹਾਉਣਾ ਹੈ ਕਲਾਸ ਦੇ ਵਿੱਚ, ਉਹਦੇ ਨਾਲ ਸੰਬੰਧਿਤ ਬੱਚਿਆਂ ਨੂੰ ਕਿਹੜੇ ਪ੍ਰਸ਼ਨ ਪੁੱਛਣੇ ਆ ਅਤੇ ਉਹਨਾਂ ਦੇ ਜਿਹੜਾ ਆ ਹਰ ਪਹਿਲੂ ਨੂੰ ਜਿਹੜਾ ਧਿਆਨ ਵਿੱਚ ਰੱਖ ਕੇ ਜਿਹੜੀ ਯੋਜਨਾ ਤਿਆਰ ਕਰਦਾ ਉਹ ਪੂਰਨ ਅਧਿਆਪਨ ਅਵਸਥਾ ਆ। ਅਧਿਆਪਨ ਅਵਸਥਾ ਕਿ ਕਲਾਸ ਵਿੱਚ ਕਿਵੇਂ ਪੜ੍ਹਾਇਆ ਜਾਣਾ ਆ, ਠੀਕ ਹੈ, ਉਹ ਵੀ ਪਲਾਨਿੰਗ ਪਹਿਲਾਂ ਤੋਂ ਹੁੰਦੀ ਹੈ ਕਿ ਕਿਵੇਂ ਪੜ੍ਹਾਇਆ ਜਾਣਾ, ਕਿਸ ਤਰੀਕੇ ਦੇ ਨਾਲ ਪੜ੍ਹਾਇਆ ਜਾਣਾ, ਕਿਹੜਾ ਮੈਥਡ ਯੂਜ਼ ਕਰਨਾ ਹੈ, ਲੈਕਚਰ ਮੈਥਡ ਯੂਜ਼ ਕਰਨਾ ਹੈ ਜਾਂ ਜਿਹੜਾ ਡਿਸਕਸ਼ਨ ਮੈਥਡ ਯੂਜ਼ ਕਰਨਾ, ਕਿਸ ਡਿਸ ਜਿਹੜਾ ਮੈਥਡ ਨੂੰ ਯੂਜ਼ ਕਰਨਾ, ਇਹ ਅਧਿਆਪਨ ਅਵਸਥਾ ਦੇ ਲਈ ਉਹ ਡਿਸਾਈਡ ਕਰਦਾ ਆ। ਉੱਤਰ ਅਧਿਆਪਨ ਅਵਸਥਾ ਦੇ ਲਈ ਵੀ ਉਹ ਇੱਕ ਯੋਜਨਾ ਬਣਾ ਕੇ ਰੱਖਦਾ ਆ ਕਿ ਉਹਨੇ ਜਦੋਂ ਬੱਚਿਆਂ ਦੇ ਕੋਲੋਂ ਫੀਡਬੈਕ ਲੈਣਾ ਆ, ਦੁਹਰਾਈ ਕਰਵਾਉਣੀ ਆ, ਠੀਕ ਹੈ, ਬੱਚਿਆਂ ਨੂੰ ਜਦੋਂ ਲੈਸਨ ਕਰਵਾ ਦਿੱਤਾ ਅਤੇ ਉਸ ਤੋਂ ਬਾਅਦ ਜਿਹੜੀ ਦੁਹਰਾਈ ਆ, ਰਿਵੀਜ਼ਨ ਜਿਹੜੀ ਆ, ਉਹਦੇ ਲਈ ਵੀ ਉਹਦੀ ਪਲਾਨਿੰਗ ਹੁੰਦੀ ਆ। ਸੋ ਜੈਕਸਨ ਦੇ ਅਕੋਰਡਿੰਗ ਇਹਦੀਆਂ ਤਿੰਨ ਸਟੇਜਸ ਦੇ ਵਿੱਚ ਉਹਨੂੰ ਡਿਵਾਈਡ ਕਰਦਾ ਆ, ਜਿਹਦੇ ਵਿੱਚੋਂ ਪੂਰਵ ਪੂਰਵ ਅਧਿਆਪਨ ਅਵਸਥਾ ਹੋ ਗਈ, ਅਧਿਆਪਨ ਅਵਸਥਾ ਹੋ ਗਈ ਅਤੇ ਉੱਤਰ ਅਧਿਆਪਨ ਅਵਸਥਾ ਹੋ ਗਈ। ਉਦੇਸ਼ ਕੀ ਰਹਿੰਦੇ ਆ ਪਾਠ ਯੋਜਨਾ ਦੇ ਉਦੇਸ਼? ਠੀਕ ਹੈ, ਸੋ ਇਹ ਬਹੁਤ ਇੰਪੋਰਟੈਂਟ ਆ ਕਿ ਪਾਠ ਯੋਜਨਾ ਦੇ ਜਿਹੜੇ ਉਦੇਸ਼ ਉਦੇਸ਼ ਕੀ ਕੀ ਨੇ। ਸਭ ਤੋਂ ਪਹਿਲਾਂ ਆ ਅਧਿਆਪਕ ਦੇ ਕਾਰਜ ਖੇਤਰ ਨੂੰ ਵਿਸ਼ੇਸ਼ ਇਕਾਈ, ਦਿਨ ਅਤੇ ਪੀਰੀਅਡ ਦੀ ਲੋੜ ਮੁਤਾਬਿਕ ਸਮਾਂਬੱਧ ਕਰਨਾ, ਠੀਕ ਹੈ। ਸੋ ਇਹਦੇ ਵਿੱਚ ਕੀ ਆ ਕਿ ਅਧਿਆਪਨ ਦਾ ਜਿਹੜਾ ਕਾਰਜ ਖੇਤਰ, ਟਾਈਮ ਪੀਰੀਅਡ ਆ, ਜਿਵੇਂ ਉਹਨੇ ਇੱਕ ਸਾਲ ਦੇ ਵਿੱਚ ਇਹ ਸਿਲੇਬਸ ਨੂੰ ਕੰਪਲੀਟ ਕਰਨਾ ਹੁੰਦਾ, ਉਹਦੇ ਕੋਲ ਕਿੰਨੇ ਮੰਥ ਆ, ਕਿੰਨਾ ਟਾਈਮ ਆ, ਕਿੰਨੇ ਦਿਨ ਆ ਨਾ, ਅਤੇ ਉਹਨੇ ਇੱਕ ਟੋਪਿਕ ਦੇ ਉੱਪਰ ਇੱਕ ਜਿਹੜਾ ਪਾਠਕ੍ਰਮ ਤੇ ਉਹਦੇ 'ਤੇ ਕਿੰਨੇ ਦਿਨ ਲਗਾਉਣੇ ਆ ਅਤੇ ਲੈਕਚਰ ਦੇ ਵਿੱਚ ਉਹਨੇ ਕਿੰਨਾ ਸਮਾਂ ਲਗਾਉਣਾ, ਉਹਦੇ ਸਾਰੇ ਅਕੋਰਡਿੰਗ ਜਿਹੜਾ ਉਹਨੇ ਵੀ ਇੱਕ ਪੀਰੀਅਡ ਦੇ ਵਿੱਚ ਕਿੰਨਾ ਕੁ ਕਰਵਾਇਆ ਜਾ ਸਕਦਾ ਸਟੂਡੈਂਟ ਨੂੰ, ਹੈ ਨਾ, ਕਿੰਨਾ ਪੜ੍ਹਾਇਆ ਜਾ ਸਕਦਾ ਆ, ਔਰ ਅਗਰ ਉਹ ਇਸ ਸਪੀਡ ਦੇ ਨਾਲ ਚੱਲਦਾ ਆ ਤਾਂ ਉਹ ਕਿੰਨੇ ਟਾਈਮ ਦੇ ਵਿੱਚ ਆਪਣਾ ਸਿਲੇਬਸ ਖਤਮ ਕਰਦਾ ਆ, ਕਦੋਂ ਐਗਜ਼ਾਮ ਲੈਂਦਾ, ਉਹ ਸਾਰੇ ਸੈਟਅਪ ਜਿਹੜਾ ਆ ਉਹ ਸਹੀ ਤਰੀਕੇ ਦੇ ਨਾਲ ਕਰਨਾ ਹੀ ਜਿਹੜਾ ਇਹਦਾ ਉਦੇਸ਼ ਹੁੰਦਾ ਆ ਕਿ ਬੱਚਿਆਂ ਨੂੰ ਜਿਹੜਾ ਪੂਰਾ ਉਹਨਾਂ ਦਾ ਸਿਲੇਬਸ ਆ, ਪੂਰਾ ਸਿਲੇਬਸ ਜਿਹੜਾ ਆ ਉਹ ਕਿਵੇਂ ਕਰਵਾਉਣਾ ਆ, ਉਸ ਉਦੇਸ਼ ਉਹ ਜਿਹੜਾ ਪਾਠ ਯੋਜਨਾ ਦਾ ਮੇਨ ਉਦੇਸ਼ ਹੁੰਦਾ ਆ। ਅਧਿਆਪਕ ਨੂੰ ਸਹੀ ਸੇਧ ਦੇਣਾ, ਠੀਕ ਹੈ। ਪਾਠ ਯੋਜਨਾ ਕੀ ਹੁੰਦੀ ਹੈ ਕਿ ਅਧਿਆਪਕ ਨੂੰ ਅਧਿਆਪਕ ਦਾ ਇੱਧਰ ਉੱਧਰ ਭਟਕ ਨਾ ਸਕੇ, ਉਹਦੀ ਭਟਕਣਾ ਤੋਂ ਬਚਾਉਣ ਦੇ ਲਈ ਉਹਨੂੰ ਜਿਹੜਾ ਸਹੀ ਸੇਧ ਦੇਣ ਦੇ ਲਈ, ਜਦੋਂ ਉਹਦੇ ਕੋਲ ਪਾਠ ਯੋਜਨਾ ਹੋਊਗੀ ਰਿਟਨ ਦੇ ਵਿੱਚ ਤਾਂ ਉਹਨੂੰ ਪਤਾ ਹੋਊਗਾ ਕਿ ਮੈਂ ਅੱਜ ਕਲਾਸ ਦੇ ਵਿੱਚ ਕਿੰਨਾ ਕੰਮ ਕਰਵਾ ਕੇ ਜਾਣਾ ਆ, ਹੈ ਨਾ। ਸੋ ਸਟੂਡੈਂਟ ਨੂੰ ਕਿਸ ਤਰ੍ਹਾਂ ਜਿਹੜਾ ਸੈਟਿਸਫਾਈ ਕਰਨਾ ਹੈ, ਕਿਵੇਂ ਸਮਝਾਉਣਾ ਹੈ, ਕਿਵੇਂ ਕਰਨਾ ਹੈ, ਟਾਈਮ ਦੀ ਸਹੀ ਵਰਤੋਂ ਕਿਵੇਂ ਕਰਨੀ ਆ। ਸੋ ਅਧਿਆਪਕ ਨੂੰ ਸਹੀ ਸੇਧ ਦੇਣ ਦਾ ਦੇਣਾ ਵੀ ਜਿਹੜਾ ਆ ਪਾਠ ਯੋਜਨਾ ਦਾ ਉਦੇਸ਼ ਆ।
ਅਧਿਆਪਨ ਦੇ ਵਿੱਚ ਨਿਰੰਤਰਤਾ ਲਿਆਉਣਾ, ਠੀਕ ਹੈ। ਅਧਿਆਪਨ ਦੇ ਵਿੱਚ ਨਿਰੰਤਰਤਾ ਦਾ ਮਤਲਬ ਆ ਕਿ ਅਧਿਆਪਕ ਜਿਵੇਂ ਕਿ ਹੁਣ ਉਹ ਆਪਣੇ ਵਿਸ਼ੇ ਤੋਂ ਨਾ ਭਟਕੇ, ਉਹ ਕਲਾਸ ਦੇ ਵਿੱਚ ਪੜ੍ਹਾ ਰਿਹਾ, ਉਹਨੂੰ ਪਤਾ ਹੈ ਕਿ ਸਪੋਜ਼ ਅਸੀਂ ਅੱਜ ਦੀ ਗੱਲ ਕਰੀਏ ਤਾਂ ਮੈਂ ਇੱਕ ਪਹਿਲਾਂ ਤੋਂ ਹੀ ਜਿਹੜੀ ਯੋਜਨਾ ਬਣਾਈ ਹੋਈ ਆ, ਮੈਂ ਤੁਹਾਡਾ ਲੈਸਨ ਪਲਾਨ ਕੀਤਾ ਹੋਇਆ ਆ ਕਿ ਮੈਂ ਤੁਹਾਨੂੰ ਅੱਜ ਜਿਹੜੀ ਪਾਠ ਯੋਜਨਾ ਦਾ ਟੋਪਿਕ ਕਰਵਾਉਣਾ ਆ, ਮੈਂ ਉਹ 'ਚ ਤੁਹਾਨੂੰ ਪਹਿਲਾਂ ਕਿਸਮਾਂ ਕਰਵਾਉਣੀਆਂ, ਫਿਰ ਮੈਂ ਤੁਹਾਨੂੰ ਉਦੇਸ਼ ਕਰਵਾਉਣੇ ਆ, ਹੈ ਨਾ, ਫਿਰ ਉਸ ਤੋਂ ਬਾਅਦ ਮੈਂ ਉਹਦੇ ਗੁਣ ਕਰਵਾਉਣੇ ਆ। ਸੋ ਇਹ ਸਾਰੀ ਪਲਾਨਿੰਗ ਆ, ਉਹਦੇ ਨਾਲ ਜਿਹੜਾ ਕੀ ਆ ਕਿ ਮੇਰੀ ਨਿਰੰਤਰਤਾ ਬਣੀ ਹੋਈ ਆ। ਮੈਂ ਇੱਕ ਤੋਂ ਬਾਅਦ ਦੂਜਾ ਟੋਪਿਕ ਕਰਵਾ ਰਹੀ ਹਾਂ, ਦੂਜੇ ਤੋਂ ਬਾਅਦ ਤੀਜਾ ਟੋਪਿਕ ਕਰਵਾ ਰਹੀ ਹਾਂ, ਮੈਨੂੰ ਪਤਾ ਆ। ਸੋ ਪਾਠ ਯੋਜਨਾ ਦਾ ਉਦੇਸ਼ ਕੀ ਹੈ? ਅਧਿਆਪਕ ਵਿੱਚ ਨਿਰੰਤਰਤਾ ਲਿਆਉਣਾ। ਇਹ ਨਹੀਂ ਕਿ ਅਧਿਆਪਕ ਨੇ ਥੋੜ੍ਹਾ ਪੜ੍ਹਾਇਆ, ਉਸ ਤੋਂ ਬਾਅਦ ਉਹ ਕੋਈ ਹੋਰ ਟੋਪਿਕ ਛੇੜ ਕੇ ਬੈਠ ਗਿਆ, ਹੈ ਨਾ। ਅਧਿਆਪਕ ਦੇ ਵਿੱਚ ਇੱਕ ਨਿਰੰਤਰਤਾ ਲਿਆਉਣ ਦੇ ਲਈ ਜਿਹੜਾ ਆ ਲਿਆਉਣਾ ਹੀ ਜਿਹੜਾ ਆ ਪਾਠ ਯੋਜਨਾ ਦਾ ਉਦੇਸ਼ ਆ। ਉਸ ਤੋਂ ਬਾਅਦ ਸਿੱਖਣ ਦੀ ਪ੍ਰਕਿਰਿਆ ਨੂੰ ਸਰਲ ਕਰਨਾ। ਇਹਦੇ ਵਿੱਚ ਕੀ ਆ ਕਿ ਅਧਿਆਪਕ ਦਾ ਜਿਹੜਾ ਮੇਨ ਮੋਟਿਵ ਹੁੰਦਾ ਆ, ਉਹ ਵਿਦਿਆਰਥੀ ਨੂੰ ਜਿਹੜਾ ਆ ਸਮਝਾਉਣਾ ਹੁੰਦਾ ਆ। ਅਤੇ ਇਹਦੇ ਨਾਲ ਕੀ ਹੁੰਦਾ, ਜਦੋਂ ਪਾਠ ਯੋਜਨਾ ਕੀਤੀ ਜਾਂਦੀ ਹੈ ਤਾਂ ਉਹਦੇ ਨਾਲ ਅਧਿਆਪਨ ਅਧਿਆਪਕ ਦੇ ਦੁਆਰਾ ਵਿਦਿਆਰਥੀ ਨੂੰ ਸਿਖਾਉਣ ਦੀ ਪ੍ਰਕਿਰਿਆ ਜਿਹੜੀ ਸਰਲ ਹੋ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਟੀਚਿੰਗ ਏਡਸ ਯੂਜ਼ ਕੀਤੀਆਂ ਜਾਂਦੀਆਂ ਆ, ਯੋਜਨਾਬੱਧ ਕੀਤਾ ਜਾਂਦਾ ਵੀ ਪਹਿਲਾਂ ਕਿਵੇਂ ਉਹਨੂੰ ਜਿਹੜੀਆਂ ਸਰਲ ਚੀਜ਼ਾਂ ਦੇ ਬਾਰੇ ਦੱਸਣਾ, ਆਸਾਨ ਚੀਜ਼ਾਂ ਦੇ ਬਾਰੇ ਦੱਸਣਾ, ਠੀਕ ਹੈ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਜਿਹੜੀਆਂ ਔਖੀਆਂ ਚੀਜ਼ਾਂ ਦੇ ਬਾਰੇ ਦੱਸਣਾ। ਇਸ ਤਰੀਕੇ ਦੀ ਜਿਹੜੀ ਪ੍ਰਕਿਰਿਆ ਆ ਸਿੱਖਣ ਦਾ ਜਿਹੜਾ ਸਾਰੀ ਪ੍ਰਕਿਰਿਆ ਉਹਨੂੰ ਸਰਲ ਕਰਨਾ ਹੈ, ਠੀਕ ਹੈ। ਸੋ ਇਹ ਉਦੇਸ਼ ਰਹਿੰਦਾ ਪਾਠ ਯੋਜਨਾ ਦਾ। ਅਧਿਆਪਕ ਜਦੋਂ ਪਾਠ ਯੋਜਨਾ ਤਿਆਰ ਕਰਦਾ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ ਕਿ ਸਟੂਡੈਂਟਸ ਨੂੰ ਕਿਵੇਂ ਜਿਹੜਾ ਆ ਕਿਵੇਂ ਜਿਹੜਾ ਉਹਨੂੰ ਆਸਾਨ ਤੋਂ ਔਖੇ ਵੱਲ ਲੈ ਕੇ ਜਾਣਾ ਆ। ਅਧਿਆਪਕ ਅਤੇ ਵਿਦਿਆਰਥੀ ਦੋਹਾਂ ਦੀ ਸ਼ਕਤੀ ਅਤੇ ਸਮੇਂ ਦੀ ਬੱਚਤ ਕਰਨਾ। ਬਿਲਕੁਲ ਜਿਹੜਾ ਪਾਠ ਯੋਜਨਾ ਦਾ ਉਦੇਸ਼ ਹੀ ਇਹ ਆ, ਮੇਨ ਜਿਹੜਾ ਉਹਦਾ ਮੋਟਿਵ ਹੀ ਇਹ ਆ ਕਿ ਇਹਦੇ ਨਾਲ ਅਧਿਆਪਕ ਦਾ ਸਮਾਂ ਵੀ ਜਿਹੜਾ ਆ ਉਹਦੀ ਬੱਚਤ ਹੁੰਦੀ ਅਤੇ ਵਿਦਿਆਰਥੀ ਦੀ, ਕਿਉਂਕਿ ਜਦੋਂ ਅਧਿਆਪਕ ਪ੍ਰੋਪਰ ਤਰੀਕੇ ਦੇ ਨਾਲ ਉਹਦੇ ਕੋਲ ਇੱਕ ਲੈਸਨ ਪਲਾਨਿੰਗ ਆ, ਉਹ ਨਿਰੰਤਰ, ਠੀਕ ਹੈ, ਪੜ੍ਹਾ ਰਿਹਾ ਆ, ਲਗਾਤਾਰ ਉਹ ਪੜ੍ਹਾ ਰਿਹਾ ਆ, ਅਤੇ ਇਹਦੇ ਨਾਲ ਅਧਿਆਪਕ ਦਾ ਵੀ ਟਾਈਮ ਜਿਹੜਾ ਉਹਦੀ ਵੀ ਬੱਚਤ ਹੁੰਦੀ ਅਤੇ ਵਿਦਿਆਰਥੀ ਦੇ ਸਮੇਂ ਦੀ ਵੀ ਬੱਚਤ ਹੁੰਦੀ ਆ, ਕਿਉਂਕਿ ਜਦੋਂ ਕੋਈ ਪਾਠਕ੍ਰਮ ਜਾਂ ਕੋਈ ਵੀ ਲੈਸਨ ਜਦੋਂ ਕਲਾਸ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ ਤਾਂ ਵਿਦਿਆਰਥੀਆਂ ਨੂੰ ਵੀ ਜ਼ਰੂਰਤ ਨਹੀਂ ਪੈਂਦੀ ਕਿ ਉਹਨੂੰ ਦੁਬਾਰਾ ਦੁਬਾਰਾ ਰਿਵਾਈਜ਼ ਕਰਨ ਜਾਂ ਉਸ ਟੋਪਿਕ 'ਤੇ ਫਸੇ ਰਹਿਣ, ਹੈ ਨਾ। ਸੋ ਉਹਨਾਂ ਦੇ ਵਿੱਚ ਉਹਨਾਂ ਦੀ ਵੀ ਬੱਚਤ ਹੁੰਦੀ ਹੈ ਅਤੇ ਅਧਿਆਪਕ ਦੀ ਵੀ ਬੱਚਤ ਹੁੰਦੀ ਹੈ, ਕਿਉਂਕਿ ਬੱਚਿਆਂ ਨੂੰ ਸਮਝਣ ਦੇ ਵਿੱਚ ਜਿਹੜਾ ਸਮਾਂ ਆ ਘੱਟ ਲੱਗਦਾ ਆ। ਪਾਠ ਦੇ ਵਿਸ਼ੇ ਨੂੰ ਵਿਸ਼ੇ ਵਸਤੂ ਨੂੰ ਸਰਲ ਬਣਾਉਣਾ, ਠੀਕ ਹੈ। ਸੋ ਵਿਸ਼ਾ ਵਸਤੂ ਕਿ ਸਾਰਾ ਲੈਸਨ ਜਿਹੜਾ ਆ ਉਹ ਐਕਚੁਅਲ ਦੇ ਵਿੱਚ ਉਹਦਾ ਕਨਕਲੂਜਨ ਕੀ, ਉਹ ਕਹਿਣਾ ਕੀ ਚਾਹੁੰਦਾ, ਉਸ ਵਿਸ਼ਾ ਵਸਤੂ ਜਿਹੜਾ ਉਹਨੂੰ ਸਰਲ ਬਣਾਇਆ ਜਾਂਦਾ ਆ, ਕਿਉਂਕਿ ਸਾਰੇ ਪਾਠ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਰੀਪ੍ਰਜੈਂਟ ਕੀਤਾ ਜਾਂਦਾ ਆ ਕਿ ਪਤਾ ਲੱਗ ਜਾਂਦਾ ਹੈ ਕਿ ਅਧਿਆਪਕ ਔਰ ਜਿਹੜਾ ਪਾਠਕ੍ਰਮ ਆ ਉਹ ਕੀ ਕਹਿਣਾ ਚਾਹੁੰਦਾ ਆ, ਔਰ ਇਸ ਤਰ੍ਹਾਂ ਜਿਹੜਾ ਆ ਵਿਸ਼ੇ ਵਸਤੂ ਨੂੰ ਸਰਲ ਬਣਾਇਆ ਜਾਂਦਾ ਆ।
ਅਧਿਆਪਨ ਵਿਧੀਆਂ ਦੀ ਸਹੀ ਵਰਤੋਂ, ਠੀਕ ਹੈ। ਸੋ ਬਿਲਕੁਲ ਜਦੋਂ ਲੈਸਨ ਪਲਾਨ ਅਧਿਆਪਕ ਕਰਦਾ ਆ, ਹੈ ਨਾ, ਅਤੇ ਉਹਦੇ ਵਿੱਚ ਉਹਨੇ ਸੋਚਿਆ ਹੁੰਦਾ ਕਿ ਉਹਨੇ ਕਿਹੜੇ ਮੈਥਡ ਯੂਜ਼ ਕਰਨੇ ਆ, ਕਿਹੜੀਆਂ ਵਿਧੀਆਂ, ਕਿਹੜੀ ਕਿਹੜੀ ਟੀਚਿੰਗ ਏਡਸ ਯੂਜ਼ ਕਰਨੇ, ਉਹ ਬਲੈਕ ਬੋਰਡ ਯੂਜ਼ ਕਰ ਰਿਹਾ ਆ ਜਾਂ ਉਹਨੂੰ ਕੋਈ ਇਲੈਕਟ੍ਰੋਨਿਕ ਡਿਵਾਈਸ ਜਿਹੜਾ ਯੂਜ਼ ਕਰਨਾ ਪੈ ਰਿਹਾ, ਜਾਂ ਉਹ ਕੰਪਿਊਟਰ ਦੀ ਵਰਤੋਂ ਕਰ ਰਿਹਾ, ਜਾਂ ਪੀ ਪੀ ਟੀ ਜਾਂ ਕੁਛ ਵੀ ਜਿਹੜਾ ਯੂਜ਼ ਕਰ ਰਿਹਾ ਆ, ਉਹਨਾਂ ਦੀ ਜਿਹੜੀ ਆ ਆਪਾਂ ਕਹੀਏ ਕਿ ਸਹੀ ਵਰਤੋਂ ਉਦੋਂ ਹੀ ਹੋਊਗੀ ਜਦੋਂ ਟੀਚਰ ਨੂੰ ਪਤਾ ਹੋਊਗਾ ਕਿ ਉਹਨੇ ਕਿਸ ਟਾਈਮ ਔਰ ਕਿੰਨੀ ਕੁ ਜਿਹੜੀ ਵਰਤੋਂ ਔਰ ਕਿਵੇਂ ਕਰਨੀ ਆ। ਸੋ ਇਹ ਉਦੇਸ਼ ਰਹਿੰਦਾ ਆ ਪਾਠ ਯੋਜਨਾ ਦਾ ਕਿ ਵਿਧੀਆਂ ਦੀ ਸਹੀ ਵਰਤੋਂ ਹੋ ਸਕੇ। ਇਹਦੇ ਲਈ ਹੀ ਪਾਠ ਯੋਜਨਾ ਜਿਹੜੀ ਆ ਬਣਾਈ ਜਾਂਦੀ ਆ। ਵਿਸ਼ੇ ਦੇ ਨਵੇਂ ਗਿਆਨ ਨੂੰ ਪੁਰਾਣੇ ਗਿਆਨ ਨਾਲ ਜੋੜਨਾ, ਠੀਕ ਹੈ। ਸੋ ਜਦੋਂ ਤੁਸੀਂ ਥਰਡ ਸੈਮ ਦੇ ਵਿੱਚ ਲੈਸਨ ਪਲਾਨ ਕਰੋਗੇ ਨਾ, ਉਸ ਟਾਈਮ ਜਿਹੜਾ ਜਦੋਂ ਅਸੀਂ ਲੈਸਨ ਪਲਾਨ ਬਣਾਇਆ ਜਾਂਦਾ ਹੈ ਅਤੇ ਉਹਦੇ ਵਿੱਚ ਬੱਚਿਆਂ ਨੂੰ ਪਹਿਲਾਂ ਜਿਹੜੀ ਆ ਕੁਐਸਚਨਿੰਗ ਕੀਤੀ ਜਾਂਦੀ ਆ, ਠੀਕ ਹੈ। ਜਿਹੜਾ ਵੀ ਟੋਪਿਕ ਕਰਵਾਉਣਾ ਹੁੰਦਾ ਆ ਅਧਿਆਪਕ ਨੇ, ਉਹਦੇ ਬਾਰੇ ਪਹਿਲਾਂ ਕੁਐਸਚਨਿੰਗ ਕੀਤੀ ਜਾਂਦੀ ਆ ਵੀ ਹੈ ਨਾ, ਵੀ ਜਿਵੇਂ ਕਿ ਅਸੀਂ ਦੀਵਾਲੀ ਦਾ ਹੀ ਐਸੇ ਕਰਵਾਉਣਾ ਆ ਅਤੇ ਟੀਚਰ ਦੇ ਦੁਆਰਾ ਕੁਛ ਕੁਐਸਚਨ ਪੁੱਛੇ ਜਾਊਗੇ ਕਿ ਭਾਰਤ ਦੇ ਵਿੱਚ ਕਿਹੜੇ ਕਿਹੜੇ ਤਿਉਹਾਰ ਮਨਾਏ ਜਾਂਦੇ ਆ, ਠੀਕ ਹੈ, ਔਰ ਜਿਹੜਾ ਆ ਰਾਮਚੰਦਰ ਜੀ ਨੂੰ ਲੈ ਕੇ ਜਾਂ ਕੁਛ ਵੀ, ਵੀ ਤੁਸੀਂ ਇਹਦੇ ਬਾਰੇ ਕੁਛ ਜਾਣਦੇ ਹੋ ਨਾ। ਫਿਰ ਦੀਵਾਲੀ ਦੀ ਗੱਲ ਕੀਤੀ ਜਾਂਦੀ ਆ, ਫਿਰ ਦੀਵਾਲੀ ਅੱਜ ਕਿਵੇਂ ਮਨਾਉਂਦੇ ਹਾਂ ਅਸੀਂ, ਪਹਿਲਾਂ ਕਿਵੇਂ ਮਨਾਉਂਦੇ ਸੀ। ਉਹ ਉਹ ਗਿਆਨ ਜਿਹੜਾ ਆ ਪੁਰਾਣੇ ਨੂੰ ਨਵੇਂ ਦੇ ਨਾਲ ਜੋੜਨਾ ਵੀ ਇੱਕ ਉਦੇਸ਼ ਆ ਪਾਠ ਯੋਜਨਾ ਦਾ, ਠੀਕ ਹੈ। ਉਹਦੇ ਵਿੱਚ ਅਧਿਆਪਕ ਪਹਿਲਾਂ ਕੁਐਸਚਨਿੰਗ ਕਰਦਾ ਆ, ਫਿਰ ਉਹਨੂੰ ਆਪਣਾ ਗਿਆਨ ਦਿੰਦਾ ਆ, ਫਿਰ ਉਹਨੂੰ ਕੰਟੈਂਟ ਪੂਰਾ ਸਮਝਾਇਆ ਜਾਂਦਾ। ਸੋ ਇਹਦੇ ਨਾਲ ਕੀ ਹੁੰਦਾ ਆ ਕਿ ਪ੍ਰੀਵੀਅਸ ਨੌਲੇਜ ਜਿਹੜੀ ਹੁੰਦੀ ਆ ਟੀਚ ਅਧਿਆਪਕ ਦੇ ਕੋ ਸੋਰੀ ਵਿਦਿਆਰਥੀ ਦੇ ਕੋਲ ਜਿਹੜੀ ਪ੍ਰੀਵੀਅਸ ਨੌਲੇਜ ਆ, ਉਹਨੂੰ ਜਿਹੜਾ ਜੋੜਿਆ ਜਾਂਦਾ ਆ ਨਵੇਂ ਗਿਆਨ ਦੇ ਨਾਲ। ਪਾਠਕ੍ਰਮ ਨੂੰ ਦੂਸਰੇ ਵਿਸ਼ਿਆਂ ਦੇ ਗਿਆਨ ਨਾਲ ਵਿਵਹਾਰਿਕ ਪ੍ਰਯੋਗਾਂ ਨਾਲ ਜੋੜਨਾ, ਠੀਕ ਹੈ। ਹੁਣ ਜਿਹੜਾ ਪਾਠ ਆ, ਪਾਠ ਦੇ ਵਿੱਚ ਜਦੋਂ ਪੜ੍ਹਾਇਆ ਜਾਂਦਾ ਤਾਂ ਉਹਦੇ ਵਿੱਚ ਇਹ ਪਲਾਨਿੰਗ ਵੀ ਕੀਤੀ ਜਾਂਦੀ ਹੈ ਕਿ ਉਹਦੇ ਨਾਲ ਨਾਲ ਜਿਹੜੇ ਦੂਸਰੇ ਵਿਸ਼ੇ ਆ, ਉਹਨਾਂ ਦੇ ਨਾਲ ਉਹਦਾ ਜਿਹੜਾ ਪ੍ਰੈਕਟੀਕਲੀ ਉਹਨੂੰ ਜੋੜ ਕੇ ਦਿਖਾਇਆ ਜਾਂਦਾ ਆ, ਠੀਕ ਹੈ। ਸੋ ਪ੍ਰੈਕਟੀਕਲੀ ਉਹਨਾਂ ਨੂੰ ਜਿਹੜਾ ਦੂਸਰੇ ਵਿਸ਼ਿਆਂ ਦੇ ਨਾਲ ਜੋੜ ਕੇ ਉਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਸਮਝਾਇਆ ਜਾਂਦਾ ਆ। ਸੋ ਇਹ ਵੀ ਉਦੇਸ਼ ਰਹਿੰਦਾ ਆ ਕਿ ਕੰਪੈਰੀਜ਼ਨ ਕੀਤਾ ਜਾਂਦਾ ਆ, ਠੀਕ ਹੈ। ਅਸੀਂ ਇੱਕ ਲੈਸਨ ਪੜ੍ਹ ਰਹੇ ਹਾਂ, ਪਰ ਨਾਲ ਦੇ ਨਾਲ ਅਸੀਂ ਬਹੁਤ ਸਾਰੇ ਦੂਸਰੇ ਵਿਸ਼ਿਆਂ ਦਾ ਵੀ ਜਿਹੜਾ ਗਿਆਨ ਆ, ਉਹਦਾ ਵੀ ਪ੍ਰੈਕਟੀਕਲੀ ਜਿਹੜਾ ਆ ਵਿਦਿਆਰਥੀਆਂ ਨੂੰ ਸਮਝਾਇਆ ਜਾਂਦਾ ਆ। ਅਲੱਗ-ਅਲੱਗ ਵਿਦਿਆਰਥੀਆਂ ਦੀ ਲੋੜ ਸਮਰੱਥਾ ਅਨੁਸਾਰ ਇੱਕ ਸੰਤੁਲਨ ਬਣਾਉਣਾ। ਇਹਦੇ ਵਿੱਚ ਕੀ ਆ ਕਿ ਹੁਣ ਕਲਾਸ ਦੇ ਵਿੱਚ ਜੇ ਥਰਟੀ ਸਟੂਡੈਂਟਸ ਆ, ਉਹ ਸਾਰੇ ਸੇਮ ਨਹੀਂ ਆ, ਹੈ ਨਾ। ਕੁਛ ਸਟੂਡੈਂਟਸ ਆ ਜਿਹੜੇ ਬਹੁਤ ਜਲਦੀ ਕੈਚ ਕਰਦੇ ਆ, ਕੁਛ ਸਟੂਡੈਂਟ ਆ ਜਿਹੜੇ ਥੋੜ੍ਹੇ ਲੇਟ ਸਮਝਦੇ, ਕੁਛ ਸਟੂਡੈਂਟ ਆ ਜਿਨ੍ਹਾਂ ਨੂੰ ਮਤਲਬ ਬਹੁਤ ਟਾਈਮ ਲੱਗਦਾ ਹੌਲੀ ਹੌਲੀ ਸਮਝਣ ਨੂੰ। ਸੋ ਲੈਸਨ ਪਲਾਨ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਆ। ਹਾਲਾਂਕਿ ਬਹੁਤ ਸਟੂਡੈਂਟਸ ਹੁੰਦੇ ਜਿਨ੍ਹਾਂ ਨੂੰ ਬਹੁਤ ਗੱਲਾਂ ਪਹਿਲਾਂ ਤੋਂ ਪਤਾ ਹੁੰਦੀਆਂ ਆ, ਕੁਛ ਸਟੂਡੈਂਟ ਹੁੰਦੇ ਜੋ ਪਹਿਲੀ ਵਾਰ ਸੁਣ ਰਹੇ ਹੁੰਦੇ, ਕੁਛ ਸਟੂਡੈਂਟ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਅਜੇ ਤੱਕ ਸਮਝ ਹੀ ਨਹੀਂ ਆ ਰਿਹਾ ਹੁੰਦਾ, ਹੈ ਨਾ। ਸੋ ਲੈਸਨ ਪਲਾਨ ਜਿਹੜਾ ਆ, ਉਹਦਾ ਉਦੇਸ਼ ਕੀ ਆ ਕਿ ਇੱਕ ਬੈਲੈਂਸ ਕ੍ਰੀਏਟ ਹੋ ਸਕੇ ਕਲਾਸ ਦੇ ਵਿੱਚ, ਜਿੱਥੇ ਅਲੱਗ-ਅਲੱਗ ਟਾਈਪ ਦੇ ਸਟੂਡੈਂਟਸ ਆ, ਲੇਕਿਨ ਟੀਚਰ ਜਿਹੜਾ ਆ, ਜੋ ਨੌਲੇਜ ਦੇਣ ਵਾਲਾ ਆ, ਉਹ ਸਾਰਿਆਂ ਨੂੰ ਮਿਲ ਸਕੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਲੈਸਨ ਪਲਾਨ ਤਿਆਰ ਕੀਤਾ ਜਾਂਦਾ ਆ ਤਾਂ ਜੋ ਕਲਾਸ ਦੇ ਵਿੱਚ ਇੱਕ ਬੈਲੈਂਸ ਬਣ ਸਕੇ, ਠੀਕ ਹੈ, ਤਾਂ ਜੋ ਸਾਰੇ ਸਟੂਡੈਂਟਸ ਜਿਹੜਾ ਆ ਸਮਝ ਸਕਣ ਔਰ ਜਿਹੜਾ ਪਾਠ ਆ ਜੋ ਕਲਾਸ ਵਿੱਚ ਕਰਾਇਆ ਜਾਣਾ, ਜਿਹੜਾ ਲੈਸਨ ਕਰਾਇਆ ਜਾਣਾ, ਉਹ ਸਾਰਿਆਂ ਨੂੰ ਸਮਝ ਆ ਸਕੇ। ਸੋ ਇਹ ਬੈਲੈਂਸ ਬਣਾਉਣਾ ਵੀ ਜਿਹੜਾ ਆ ਉਦੇਸ਼ ਰਹਿੰਦਾ ਆ ਜਿਹੜਾ ਆ ਪਾਠ ਯੋਜਨਾ ਦਾ। ਪਾਠ ਦੀ ਦੁਹਰਾਈ, ਅਭਿਆਸ, ਘਰ ਦਾ ਕੰਮ ਆਦਿ ਨੂੰ ਪਹਿਲਾਂ ਤੋਂ ਨਿਰਧਾਰਿਤ ਕਰਨਾ। ਸੋ ਠੀਕ ਹੈ, ਇੱਕ ਪਾਰਟ ਆ ਪਾਠ ਯੋਜਨਾ ਦਾ, ਇੱਕ ਪਾਰਟ ਆਉਂਦਾ ਆ ਜਿਹਦੇ ਵਿੱਚ ਦੁਹਰਾਈ, ਰਿਵੀਜ਼ਨ ਕਿਵੇਂ ਕਰਵਾਉਣੀ, ਉਹਦੇ ਲਈ ਕੁਐਸਚਨਸ ਲਿਖੇ ਹੁੰਦੇ ਆ ਜਿਹਦੇ ਵਿੱਚ ਅਸੀਂ ਪੁੱਛ ਕੇ, ਜਿਵੇਂ ਅਸੀਂ ਦੀਵਾਲੀ ਦਾ ਐਸੇ ਕਰਵਾਇਆ, ਅਸੀਂ ਲਾਸਟ ਵਿੱਚ ਬੱਚਿਆਂ ਨੂੰ ਪੁੱਛਾਂਗੇ ਕਿ ਰਾਮਚੰਦਰ ਜੀ ਨੇ ਕਿੰਨੇ ਸਾਲ ਦਾ ਬਨਵਾਸ ਕੱਟਿਆ ਸੀਗਾ, ਉਹ ਵਾਪਸ ਕਿੱਥੇ ਆਏ ਸੀਗੇ, ਹੈ ਨਾ। ਸੋ ਮਤਲਬ ਇਹੋ ਜਿਹੀਆਂ ਗੱਲਾਂ ਜਿਹਦੇ ਨਾਲ ਸਟੂਡੈਂਟਸ ਦੀ ਜਿਹੜੀ ਆ ਰਿਵੀਜ਼ਨ ਹੋ ਸਕੇ। ਘਰ ਦਾ ਕੰਮ ਪਹਿਲਾਂ ਤੋਂ ਡਿਸਾਈਡ ਹੁੰਦਾ ਹੈ ਕਿ ਸਟੂਡੈਂਟਸ ਨੂੰ ਘਰ ਦਾ ਕੰਮ ਜਿਹੜਾ ਹੈ ਕੀ ਦਿੱਤਾ ਜਾਣਾ ਵਾਲਾ, ਕੀ ਦਿੱਤੇ ਜਾਣ ਵਾਲਾ ਆ, ਠੀਕ ਹੈ। ਉਹ ਸਾਰਾ ਕੁਝ ਪਹਿਲਾਂ ਤੋਂ ਡਿਸਾਈਡ ਕਰਦਾ ਹੈ ਅਧਿਆਪਕ। ਸੋ ਇਹ ਵੀ ਪਾਠ ਯੋਜਨਾ ਦਾ ਉਦੇਸ਼ ਆ। ਅਧਿਆਪਕ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਕੇ ਉਸਦੇ ਅਧਿਆਪਨ ਨੂੰ ਪ੍ਰਭਾਵਸ਼ਾਲੀ ਬਣਾਉਣਾ। ਸੋ ਇਹ ਵੀ ਬਹੁਤ ਮੇਨ ਗੱਲ ਆ। ਹੁਣ ਇੱਕ ਟੀਚਰ ਆ, ਉਹ ਕਲਾਸ ਵਿੱਚ ਅਗਰ ਸਿੱਧਾ ਹੀ ਚਲਿਆ ਜਾਊਗਾ, ਉਹਨੂੰ ਪਤਾ ਨਹੀਂ ਉਹਨੇ ਅੱਜ ਕਲਾਸ ਵਿੱਚ ਜਾ ਕੇ ਕੀ ਪੜ੍ਹਾਉਣਾ, ਕਿੰਨਾ ਟਾਈਮ ਵੇਸਟ ਕਰੂਗਾ। ਪਹਿਲਾਂ ਬੱਚਿਆਂ ਨੂੰ ਕਹੂਗਾ ਕਿ ਮੈਨੂੰ ਬੁੱਕ ਦਿਓ, ਹੈ ਨਾ, ਫਿਰ ਖੋਲੂਗਾ ਕਿ ਅੱਜ ਮੈਂ ਕੀ ਪੜ੍ਹਾਵਾਂ, ਉਹਦੇ ਵਿੱਚ ਕਿੰਨਾ ਟਾਈਮ ਉਹਦਾ ਵੇਸਟ ਹੋ ਜਾਊਗਾ। ਔਰ ਉਹ ਜਿਹੜਾ ਲੈਕਚਰ ਵੀ ਦਊਗਾ, ਅਗਰ ਲੈਕਚਰ ਮੈਥਡ ਨਾਲ ਵੀ ਪੜ੍ਹਾ ਰਿਹਾ ਆ, ਤੇ ਉਹ ਬਿਲਕੁਲ ਵੀ ਪ੍ਰਭਾਵਸ਼ਾਲੀ ਨਹੀਂ ਹੋਊਗਾ। ਅਤੇ ਦੂਸਰੇ ਪਾਸੇ ਜਦੋਂ ਉਹਨੇ ਪਾਠ ਯੋਜਨਾ ਤਿਆਰ ਕੀਤੀ ਹੋਊਗੀ ਕਿ ਮੈਂ ਅੱਜ ਕੀ ਕਰਵਾਉਣਾ ਆ, ਉਹਦੇ ਵਿੱਚ ਨਿਰੰਤਰਤਾ ਬਣੀ ਰਹਿਣੀ ਆ, ਉਹਦੇ ਵਿੱਚ ਜਿਹੜਾ ਆ ਉਹਨੂੰ ਸਾਰਾ ਤੋਂ ਸਭ ਕੁਛ ਪਹਿਲਾਂ ਤੋਂ ਹੀ ਡਿਸਾਈਡ ਹੋਣਾ ਆ, ਉਹਨੇ ਕਿੰਨੇ ਸਮੇਂ ਦੇ ਵਿੱਚ ਕੀ ਕਰਵਾਉਣਾ ਆ, ਠੀਕ ਹੈ। ਸੋ ਉਹਦਾ ਅਧਿਆਪਨ ਜਿਹੜਾ, ਉਹਦੀ ਟੀਚਿੰਗ ਜਿਹੜੀ ਆ ਉਨੀ ਹੀ ਜ਼ਿਆਦਾ ਇਫੈਕਟਿਵ ਹੋਊਗੀ, ਉਹਦਾ ਟੀਚਿੰਗ ਜਿਹੜੀ ਆ ਪ੍ਰਭਾਵਸ਼ਾਲੀ ਹੋਊਗੀ। ਸੋ ਇਹ ਪਾਠ ਯੋਜਨਾ ਦੇ ਉਦੇਸ਼ ਆ, ਠੀਕ ਹੈ। ਸੋ ਜਿਹੜੇ ਪਾਠ ਯੋਜਨਾ ਦੇ ਉਦੇਸ਼ ਰਹਿੰਦੇ ਆ ਕਿ ਅਧਿਆਪਕ ਨੂੰ ਸਹੀ ਸੇਧ ਦੇਣਾ, ਨਿਰੰਤਰਤਾ ਲਿਆਉਣੀ ਆ, ਠੀਕ ਆ, ਸਮੇਂ ਦੀ ਬਚਤ ਕਰਨੀ ਆ, ਠੀਕ ਹੈ, ਪੁਰਾਣੇ ਗਿਆਨ ਨੂੰ ਨਵੇਂ ਗਿਆਨ ਨਾਲ ਜੋੜਨਾ ਆ, ਦੁਹਰਾਈ ਅਭਿਆਸ, ਘਰ ਦਾ ਕੰਮ ਸਾਰਾ ਕੁਛ ਪਹਿਲਾਂ ਤੋਂ ਨਿਰਧਾਰਿਤ ਕਰਨਾ ਆ। ਹੁਣ ਚਲੋ ਇਹ ਇਸ ਇਸ ਪਾਠ ਯੋਜਨਾ ਦੇ ਬਾਰੇ ਕੀਤਾ। ਹੁਣ ਪਾਠ ਯੋਜਨਾ, ਚੰਗੀ ਪਾਠ ਯੋਜਨਾ ਦੇ ਗੁਣ, ਠੀਕ ਹੈ, ਵੀ ਕੀ ਹੋਣਾ ਚਾਹੀਦਾ ਚੰਗੀ ਪਾਠ ਯੋਜਨਾ ਦੇ ਵਿੱਚ। ਇੱਕ ਅਧਿਆਪਕ ਨੇ ਪਾਠ ਯੋਜਨਾ ਤਾਂ ਕਰ ਲਈ ਆ, ਪਰ ਉਹ ਪਾਠ ਯੋਜਨਾ ਕਿੰਨੀ ਕੁ ਵਧੀਆ ਆ, ਕਿਹਨਾਂ ਗੱਲਾਂ ਦਾ ਖਿਆਲ ਰੱਖਿਆ ਆ, ਕੀ ਕੁਛ ਹੋਣਾ ਚਾਹੀਦਾ ਹੈ, ਠੀਕ ਹੈ, ਉਹ ਅਸੀਂ ਕਰਾਂਗੇ। ਔਰ ਇਹ ਕੁਐਸਚਨ ਬਹੁਤ ਇੰਪੋਰਟੈਂਟ ਆ ਜਿਹਦੇ ਵਿੱਚ ਪੁੱਛਿਆ ਜਾਂਦਾ ਕਿ ਚੰਗੀ ਪਾਠ ਯੋਜਨਾ ਦੇ ਗੁਣ ਦੱਸੋ, ਕਿਉਂਕਿ ਬੀਐਡ ਦੇ ਸਟੂਡੈਂਟ ਤੋਂ ਮੋਸਟਲੀ ਕੁਐਸਚਨ ਇੱਦਾਂ ਦੇ ਆਉਂਦੇ, ਕ੍ਰੀਏਟਿਵ ਜਿਹੇ ਕੁਐਸਚਨ ਆਉਂਦੇ ਆ ਜਿਹਦੇ ਵਿੱਚ ਤੁਸੀਂ ਆਪਣਾ ਦਿਮਾਗ ਲਗਾਉਣਾ ਹੁੰਦਾ ਆ।
ਕਿ ਦੱਸਣਾ ਹੁੰਦਾ ਆ ਵੀ ਕੀ ਹੋਣਾ ਚਾਹੀਦਾ ਆ, ਠੀਕ ਹੈ। ਮੇਨ ਜਿਹੜਾ ਤੁਹਾਡਾ ਸਾਰਾ B.Ed ਦਾ ਕੋਰਸ ਆ ਨਾ, ਉਹ ਇਸੇ ਕੰਟੈਂਟ ਨੂੰ ਲੈ ਕੇ ਆ ਕਿ ਤੁਸੀਂ ਇੱਕ ਐਜ਼ ਏ ਟੀਚਰ ਜਦੋਂ ਜਾਣਾ ਆ ਵੀ ਤੁਸੀਂ ਜਿਹੜੇ ਪੁਰਾਣੀਆਂ ਖਾਮੀਆਂ ਉਹਨਾਂ ਨੂੰ ਖਤਮ ਕਰਕੇ ਕੁਛ ਨਵਾਂ ਲਿਆਉਣਾ ਆ ਔਰ ਉਹ ਤੁਹਾਡੀ ਸੋਚ ਨੂੰ ਜਿਹੜਾ ਪਰਖਿਆ ਜਾਂਦਾ ਆ। ਇਸ ਦੇ ਲਈ ਕੁਐਸਚਨ ਤੁਹਾਨੂੰ ਕੀਤਾ ਜਾਂਦਾ ਕਿ ਚੰਗੀ ਪਾਠ ਯੋਜਨਾ ਦੇ ਗੁਣ ਕੀ ਹੋਣੇ ਚਾਹੀਦੇ ਆ, ਠੀਕ ਹੈ। ਸੋ ਤੁਸੀਂ ਜਿਹੜਾ ਆ ਦੱਸਣਾ ਹੁੰਦਾ ਇਹਦੇ ਵਿੱਚ ਵੀ ਪਾਠ ਯੋਜਨਾ ਦੇ ਕੀ ਗੁਣ, ਇਹ ਕੁਐਸਚਨ ਬਹੁਤ ਇੰਪੋਰਟੈਂਟ ਆ। ਸੋ ਸਭ ਤੋਂ ਪਹਿਲਾਂ ਆ ਕਿ ਲਿਖਤ ਪਾਠ ਯੋਜਨਾ, ਬਿਲਕੁਲ ਠੀਕ ਹੈ। ਸੋ ਕਹਿੰਦੇ ਕਿ ਜਿਹੜੀ ਇੱਕ ਪਾਠ ਯੋਜਨਾ ਆ ਉਹ ਜਿਹੜੀ ਆ ਲਿਖਤੀ ਹੋਣੀ ਚਾਹੀਦੀ ਆ। ਅਗਰ ਅਸੀਂ ਉਹਨੂੰ ਮਤਲਬ ਜਸਟ ਆਪਣੇ ਦਿਮਾਗ ਦੇ ਵਿੱਚ ਸੋਚਾਂਗੇ ਤੇ ਹੋ ਸਕਦਾ ਆ ਵੀ ਅਸੀਂ ਮਤਲਬ ਭੁੱਲ ਜਾਈਏ ਜਾਂ ਬਹੁਤ ਸਾਰੀਆਂ ਚੀਜ਼ਾਂ ਵਿੱਚੋਂ ਕੁਛ ਨਾ ਕੁਛ ਤਾਂ ਸਕਿਪ ਹੋ ਹੀ ਜਾਣਾ ਆ, ਠੀਕ ਹੈ। ਅਗਰ ਲਿਖਤ ਰੂਪ ਦੇ ਵਿੱਚ ਹੋਊਗੀ, ਤੁਹਾਡੇ ਕੋਲ ਰਿਟਨ ਦੇ ਵਿੱਚ ਹੋਊਗਾ ਔਰ ਤੁਸੀਂ ਆਪਣੇ ਜਿਹੜਾ ਉਦੇਸ਼ ਤੋਂ ਭਟਕੋਗੇ ਨਹੀਂ, ਤਾਂ ਤੁਹਾਡਾ ਧਿਆਨ ਇੱਧਰ ਉੱਧਰ ਵੀ ਚਲਿਆ ਜਾਵੇ ਤਾਂ ਵੀ ਤੁਹਾਨੂੰ ਇੱਕ ਤੁਹਾਡੇ ਮੂਹਰੇ ਰਿਟਨ ਦੇ ਵਿੱਚ ਹੋਊਗਾ ਕਿ ਤੁਸੀਂ ਬੱਚਿਆਂ ਨੂੰ ਅੱਜ ਕਿੰਨਾ ਕੁ ਜਿਹੜਾ ਕਰਵਾ ਕੇ ਜਾਣਾ, ਇੱਕ ਲੈਸਨ ਕਰਵਾ ਰਹੇ ਤੁਸੀਂ ਅੱਜ ਹਾਫ ਕਰਵਾਉਣਾ ਜਾਂ ਫੁੱਲੀ ਲੈਸਨ ਕਰਵਾਉਣਾ ਆ। ਸੋ ਇੱਕ ਚੰਗੀ ਪਾਠ ਯੋਜਨਾ ਜਿਹੜੀ ਆ ਉਹ ਲਿਖਤੀ ਹੋਣੀ ਚਾਹੀਦੀ ਆ, ਠੀਕ ਹੈ, ਕਿਉਂਕਿ ਇਹਦੇ ਨਾਲ ਅਧਿਆਪਨ ਕਾਰਜ ਜਿਹੜਾ ਆ ਸੌਖਾ ਹੋ ਜਾਂਦਾ ਆ। ਸਪਸ਼ਟ ਉਦੇਸ਼, ਠੀਕ ਹੈ, ਕਿ ਜਿਹੜਾ ਤੁਸੀਂ ਮਤਲਬ ਟੌਪਿਕ ਕਰਵਾ ਰਹੇ ਹੋ, ਕੰਟੈਂਟ ਜਿਹੜਾ ਵੀ ਤੁਸੀਂ ਪਾਠ ਜਿਹੜਾ ਵੀ ਕਰਵਾ ਰਹੇ ਹੋ, ਉਹਦਾ ਉਦੇਸ਼ ਸਪਸ਼ਟ ਹੋਣਾ ਚਾਹੀਦਾ ਵੀ ਤੁਸੀਂ ਕੀ ਜਿਹੜਾ ਆ ਸਟੂਡੈਂਟਸ ਨੂੰ ਕੀ ਦੱਸਣਾ ਚਾਹ ਰਹੇ ਹੋ, ਤੁਸੀਂ ਕਿਹਨਾਂ ਚੀਜ਼ਾਂ ਦੀ ਵਰਤੋਂ ਕਰ ਰਹੇ ਹੋ, ਤੁਸੀਂ ਦੇਖਣ ਸੁਣਨ ਵਾਲੇ ਜਿਹੜੇ ਸਾਰੇ ਸਾਧਨਾਂ ਦੀ ਵਰਤੋਂ ਕਰ ਰਹੇ ਹੋ, ਉਹਨਾਂ ਦਾ ਉਦੇਸ਼ ਕੀ ਆ, ਬੱਚਿਆਂ ਨੂੰ ਕੀ ਸਮਝਾਉਣਾ ਚਾਹੁੰਦੇ ਹੋ, ਉਹ ਕਲੀਅਰ ਹੋਣਾ ਚਾਹੀਦਾ। ਤੁਹਾਨੂੰ ਪਹਿਲਾਂ ਤੋਂ ਕਲੀਅਰ ਹੋਣਾ ਚਾਹੀਦਾ ਕਿ ਤੁਸੀਂ ਬੱਚਿਆਂ ਨੂੰ ਦੱਸਣਾ ਕੀ ਆ, ਸਮਝਾਉਣਾ ਕੀ ਆ, ਉਦੇਸ਼ ਸਪਸ਼ਟ ਹੋਣਾ ਚਾਹੀਦਾ। ਸੋ ਇੱਕ ਚੰਗੀ ਪਾਠ ਯੋਜਨਾ ਦਾ ਉਦੇਸ਼ ਜਿਹੜਾ ਆ ਸਪਸ਼ਟ ਹੋਣਾ ਚਾਹੀਦਾ ਆ, ਠੀਕ ਹੈ। ਸੋ ਇਹ ਵੀ ਸਪਸ਼ਟ ਹੋਣਾ ਚਾਹੀਦਾ ਕਿ ਮਤਲਬ ਤੁਸੀਂ ਜਿਹੜਾ ਵੀ ਚੀਜ਼ਾਂ ਦੀ ਵਰਤੋਂ, ਸਹਾਇਕ ਸਮੱਗਰੀ ਦੀ, ਕੋਈ ਦੇਖਣ ਸੁਣਨ ਵਾਲੇ ਸਾਧਨ ਆ, ਠੀਕ ਹੈ, ਉਹਨਾਂ ਦੀ ਪਹਿਲਾਂ ਤੋਂ ਹੀ ਚੋਣ ਜਿਹੜੀ ਆ ਕਰ ਲਈ ਜਾਂਦੀ ਆ ਤਾਂ ਜੋ ਸਮੇਂ ਸਿਰ ਉਹਨਾਂ ਦਾ ਪ੍ਰਯੋਗ ਕੀਤਾ ਜਾ ਸਕੇ ਪੂਰੇ ਟਾਈਮ ਦੇ ਉੱਪਰ। ਅਧਿਆਪਨ ਵਿਧੀਆਂ ਦਾ ਵੇਰਵਾ। ਇੱਕ ਚੰਗੀ ਪਾਠ ਯੋਜਨਾ ਦੇ ਵਿੱਚ ਜਿਹੜਾ ਆ ਇਹ ਵਰਣਨ ਕੀਤਾ ਗਿਆ ਹੋਣਾ ਚਾਹੀਦਾ ਹੈ ਕਿ ਅਧਿਆਪਕ ਨੇ ਅਧਿਆਪਨ ਸਮੇਂ ਜਿਹੜੀਆਂ ਕਿਹੜੀਆਂ ਵਿਧੀਆਂ ਦਾ ਪ੍ਰਯੋਗ ਕਰਨਾ ਆ, ਠੀਕ ਹੈ। ਸੋ ਅਧਿਆਪਨ ਵਿਧੀਆਂ ਦੇ ਵਿੱਚ ਉਹਨੂੰ ਕਲੀਅਰ ਹੋਣਾ ਚਾਹੀਦਾ ਕਿ ਮੈਂ ਅੱਜ ਆਹ ਵਾਲੇ ਅਧਿਆਪਨ ਮੈਥਡ ਜਿਹੜੇ ਸਾਡੇ ਟੀਚਿੰਗ ਮੈਥਡਸ ਆਹ ਵਾਲੇ ਯੂਜ਼ ਕਰਨੇ ਆ, ਉਹ ਸਾਰਾ ਕੁਛ ਪਹਿਲਾਂ ਤੋਂ ਜਿਹੜਾ ਆ ਕਲੀਅਰ ਹੋਣਾ ਚਾਹੀਦਾ ਆ। ਇੱਥੋਂ ਤੱਕ ਕਿ ਵੱਖ ਵੱਖ ਜਿਹੜਾ ਆ ਟਾਈਮ ਦੇ ਉੱਪਰ ਜਿਹੜੇ ਉਹਨੇ ਕੁਐਸਚਨਸ ਕਰਨੇ ਆ, ਉਹ ਸਾਰਾ ਕੁਝ ਪਹਿਲਾਂ ਤੋਂ ਹੀ ਜਿਹੜਾ ਰਿਟਨ ਦੇ ਵਿੱਚ ਜਿਹੜਾ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ, ਸਭ ਕੁਝ ਪਹਿਲਾਂ ਤੋਂ ਹੀ ਉਹ ਵੇਰਵਾ ਜਿਹੜਾ available ਹੋਣਾ ਚਾਹੀਦਾ ਆ। ਵਿਅਕਤੀਗਤ ਅੰਤਰਾਂ ਵੱਲ ਧਿਆਨ।
ਠੀਕ ਹੈ। ਸੋ ਵਿਅਕਤੀਗਤ ਅੰਤਰਾਂ ਵੱਲ ਧਿਆਨ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਕਲਾਸ ਵਿੱਚ ਸੰਤੁਲਨ ਬਣਾਉਣਾ, ਕਿ ਸਾਰੇ ਬੱਚੇ ਸਟੂਡੈਂਟਸ ਜਿਹੜੇ ਆ ਉਹ ਸੇਮ ਨਹੀਂ ਆ, ਠੀਕ ਹੈ। ਸੋ ਪਾਠ ਯੋਜਨਾ ਬਣਾਉਂਦੇ ਸਮੇਂ ਸਾਨੂੰ ਇਹ ਗੱਲ ਨੂੰ ਜਿਹੜਾ ਆ ਇੱਕ ਅਧਿਆਪਕ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਆ। ਉਹਨੂੰ ਕਲਾਸ ਦੇ ਸਾਰੇ ਵਿਦਿਆਰਥੀਆਂ ਦੀਆਂ ਭਿੰਨਤਾਵਾਂ ਦਾ ਗਿਆਨ ਹੋਣਾ ਚਾਹੀਦਾ ਹੈ, ਕਿਉਂਕਿ ਸਾਰਿਆਂ ਦਾ ਮਾਨਸਿਕ ਪੱਧਰ ਜਿਹੜਾ ਇੱਕੋ ਜਿਹਾ ਨਹੀਂ ਹੁੰਦਾ, ਕੁਛ ਬੁੱਧੀਮਾਨ ਹੁੰਦੇ, ਕੁਛ ਘੱਟ ਬੁੱਧੀਮਾਨ ਹੁੰਦੇ। ਸੋ ਪਾਠ ਯੋਜਨਾ ਇੱਦਾਂ ਦੀ ਹੋਣੀ ਚਾਹੀਦੀ ਕਿ ਸਾਰੇ ਵਿਦਿਆਰਥੀਆਂ ਦੇ ਲੋੜਾਂ ਨੂੰ ਪੂਰੀਆਂ ਕਰ ਸਕੇ, ਠੀਕ ਹੈ। ਇਸ ਦੇ ਲਈ ਉਹਦਾ ਪੱਧਰ ਜਿਹੜਾ ਆ ਉਹ ਜਿਹੜਾ ਬੈਲੈਂਸ ਹੋਣਾ ਚਾਹੀਦਾ ਆ, ਤਾਂ ਜੋ ਸਾਰੇ ਹੀ ਵਿਦਿਆਰਥੀ, ਚਾਹੇ ਉਹ ਵੱਧ ਬੁੱਧੀਮਾਨ ਆ ਚਾਹੇ ਘੱਟ ਬੁੱਧੀਮਾਨ ਆ, ਸਾਰੇ ਹੀ ਸੈਟਿਸਫਾਈ ਹੋ ਸਕਣ ਤੁਹਾਡੇ ਅਧਿਆਪਨ ਤੋਂ। ਲਚਕਦਾਰ ਯੋਜਨਾ, ਠੀਕ ਹੈ। ਲਚਕੀਲਾਪਨ, ਫਲੈਕਸੀਬਿਲਿਟੀ ਜ਼ਰੂਰ ਹੋਣੀ ਚਾਹੀਦੀ ਹੈ। ਕਿਸੇ ਵੀ ਲੈਸਨ ਪਲਾਨ ਦੇ ਵਿੱਚ ਫਲੈਕਸੀਬਿਲਿਟੀ ਹੋਣੀ ਚਾਹੀਦੀ ਆ। ਇੱਦਾਂ ਦੀ ਹੋਣੀ ਚਾਹੀਦੀ ਕਿ ਅਗਰ ਮੌਕੇ ਦੇ ਉੱਤੇ ਤੁਹਾਨੂੰ ਕੁਛ ਥੋੜ੍ਹਾ ਬਹੁਤਾ ਚੇਂਜ ਵੀ ਕਰਨਾ ਪਵੇ ਤਾਂ ਤੁਸੀਂ ਉਸ ਪਰਿਵਰਤਨ, ਉਸ ਚੇਂਜਸ ਨੂੰ ਕਰ ਸਕੋ, ਠੀਕ ਹੈ। ਇਹ ਇਹਦਾ ਜਿਹੜਾ ਆ ਮੇਨ ਗੁਣ ਆ ਵੀ ਇਹ ਹੋਣਾ ਚਾਹੀਦਾ ਆ। ਕਾਰਜ ਪ੍ਰਧਾਨ ਯੋਜਨਾ, ਠੀਕ ਹੈ, ਵੀ ਚੰਗੀ ਪਾਠ ਯੋਜਨਾ ਕਹਿੰਦੇ ਕਾਰਜ ਪ੍ਰਧਾਨ ਹੋਣੀ ਚਾਹੀਦੀ ਆ, ਠੀਕ ਹੈ। ਉਸ ਦੇ ਵਿੱਚ ਬਹੁਤ ਸਾਰੀਆਂ ਲੋੜੀਂਦੀਆਂ ਕਿਰਿਆਵਾਂ ਕਰਵਾਉਣ ਦਾ ਪ੍ਰਬੰਧ ਹੋਣਾ ਚਾਹੀਦਾ ਆ। ਚੰਗੀ ਪਾਠ ਯੋਜਨਾ ਅਧਿਆਪਕ ਨੂੰ ਪਾਠ ਦੌਰਾਨ ਕਰਵਾਉਣ ਵਾਲੀਆਂ ਕਿਰਿਆਵਾਂ ਪ੍ਰਦਾਨ ਕਰਨ ਦਾ ਮੌਕਾ ਪ੍ਰਦਾਨ ਕਰਦੀ ਹੈ। ਠੀਕ ਸਮੇਂ 'ਤੇ ਕੀਤੀ ਗਈ ਉਪਯੁਕਤ ਕਿਰਿਆ ਪਾਠ ਨੂੰ ਸਫਲ ਬਣਾਉਂਦੀ ਹੈ, ਠੀਕ ਹੈ। ਕਾਰਜ ਪ੍ਰਧਾਨ ਯੋਜਨਾ ਮਤਲਬ ਵੀ ਅਸੀਂ ਕਲਾਸ ਦੇ ਵਿੱਚ ਕਿਹੜਾ ਕੰਮ ਕਰਵਾਉਣ ਜਾ ਰਹੇ, ਉਹਦੀ ਜਿਹੜੀ ਕਾਰਜ ਪ੍ਰਧਾਨ ਯੋਜਨਾ ਹੋਣੀ ਚਾਹੀਦੀ ਵੀ ਉਸ ਕਾਰਜ ਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਕਲਾਸ ਦੇ ਵਿੱਚ ਕੀਤਾ ਜਾ ਸਕੇ। ਸੰਬੰਧ ਸਥਾਪਿਤ ਕਰਨ ਦੇ ਯੋਗ। ਇੱਕ ਚੰਗੀ ਪਾਠ ਯੋਜਨਾ ਜੋ ਨਵੇਂ ਪਾਠ ਨੂੰ ਪੁਰਾਣੇ ਪਾਠ ਦੇ ਨਾਲ ਸੰਬੰਧ ਸਥਾਪਿਤ ਕਰ ਸਕੇ, ਠੀਕ ਹੈ। ਸੋ ਇੱਦਾਂ ਦੀ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੁਐਸਚਨਿੰਗ ਬੱਚੇ ਨੂੰ ਕੁਛ ਹੋਰ ਕਰ ਰਹੇ ਹੋ, ਬਾਅਦ ਵਿੱਚ ਤੁਸੀਂ ਆਪਣਾ ਜਿਹੜਾ ਟੋਪਿਕ ਆ ਉਹ ਕੁਛ ਹੋਰ ਅਨਾਉਂਸ ਕਰ ਰਹੇ ਹੋ, ਠੀਕ ਹੈ। ਸੋ ਮਤਲਬ ਉਹ ਜਿਹੜਾ ਆ ਸੰਬੰਧ ਜਿਹੜੇ ਆ, ਰਿਲੇਸ਼ਨਸ ਜਿਹੜੇ ਆ ਪ੍ਰੀਵੀਅਸ ਨੌਲੇਜ ਦੇ ਨਾਲ ਨਿਊ ਨੌਲੇਜ ਦੇ ਜਿਹੜੇ ਰਿਲੇਸ਼ਨਸ ਆ ਉਹ ਵਧੀਆ ਤਰੀਕੇ ਦੇ ਨਾਲ ਸਥਾਪਿਤ ਹੋਣੇ ਜਿਹੜੇ ਆ ਚਾਹੀਦੇ ਆ, ਤਾਂ ਜੋ ਜਿਹੜਾ ਸਟੂਡੈਂਟਸ ਜਿਹੜਾ ਆ ਈਜ਼ਲੀ ਸਮਝ ਸਕਣ ਔਰ ਤੁਹਾਡਾ ਜਿਹੜਾ ਉਦੇਸ਼ ਆ ਪਾਠ ਯੋਜਨਾ ਦਾ ਉਹ ਪੂਰਾ ਹੋ ਸਕੇ। ਸੋ ਚੰਗੀ ਪਾਠ ਯੋਜਨਾ ਦੇ ਵਿੱਚ ਸੰਬੰਧ ਸਥਾਪਿਤ ਕਰਨ ਯੋਗ ਜਿਹੜੀ ਆ ਯੋਜਨਾ ਹੋਣੀ ਚਾਹੀਦੀ ਆ, ਇਹ ਗੁਣ ਹੋਣਾ ਚਾਹੀਦਾ ਉਹਦੇ ਵਿੱਚ। ਵਿਦਿਆਰਥੀ ਦੀ ਭਾਗੀਦਾਰੀ ਦੇ ਮੌਕੇ, ਠੀਕ ਹੈ। ਸੋ ਪਾਠ ਯੋਜਨਾ ਇੱਦਾਂ ਦੀ ਹੋਣੀ ਚਾਹੀਦੀ ਜਿਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਇਨਵੋਲਵ ਕਰ ਸਕੀਏ। ਜਿੰਨੀ ਸਟੂਡੈਂਟਸ ਇਨਵੋਲਵਮੈਂਟ ਹੋਗੀ, ਉਨਾ ਹੀ ਵਧੀਆ ਕਲਾਸ ਦੇ ਵਿੱਚ ਜਿਹੜਾ ਪੜ੍ਹਾਇਆ ਜਾਊਗਾ, ਉਨਾ ਹੀ ਵਧੀਆ ਕਲਾਸ ਦਾ ਇਨਵਾਇਰਮੈਂਟ ਬਣੂਗਾ, ਉਨਾ ਹੀ ਜ਼ਿਆਦਾ ਜਿਹੜਾ ਸਟੂਡੈਂਟ ਜਲਦੀ ਸਿੱਖਣਗੇ। ਸੋ ਵਿਦਿਆਰਥੀਆਂ ਦੀ ਭਾਗੀਦਾਰੀ ਦੇ ਮੌਕੇ, ਔਰ ਇਹ ਮੌਕੇ ਜਿਹੜੇ ਆ, ਇਹ ਓਪਰਚੁਨਿਟੀ ਜਿਹੜੀ ਆ ਹਰ ਵਿਦਿਆਰਥੀ ਨੂੰ ਦੇਣੀ ਚਾਹੀਦੀ, ਚਾਹੇ ਉਹ ਘੱਟ ਬੁੱਧੀ ਵਾਲੇ ਬੱਚੇ ਚਾਹੇ ਉਹ ਵੱਧ ਬੁੱਧੀ ਵਾਲੇ ਬੱਚੇ। ਇਹ ਜਿਹੜਾ ਬੈਲੈਂਸ ਆ ਟੀਚਰ ਨੂੰ ਜਿਹੜਾ ਆ ਆਪਣੀ ਪਾਠ ਯੋਜਨਾ ਦੇ ਵਿੱਚ ਹੀ ਨਿਰਧਾਰਿਤ ਕਰਨਾ ਪੈਂਦਾ ਹੈ ਕਿ ਉਹਨੇ ਸਾਰਿਆਂ ਨੂੰ ਹੀ ਜਿਹੜੇ ਮੌਕੇ ਦੇਣੇ ਆ। ਸਪਸ਼ਟਤਾ, ਚੰਗੀ ਪਾਠ ਯੋਜਨਾ ਦੇ ਵਿਸ਼ੇ ਵਸਤੂ ਵਿੱਚ ਸਪਸ਼ਟਤਾ ਹੋਣੀ ਚਾਹੀਦੀ ਹੈ ਕਿ ਜਿਹੜਾ ਉਹਨੇ ਪਾਠ ਕਲਾਸ ਦੇ ਵਿੱਚ ਪੜ੍ਹਾਇਆ ਆ, ਉਹ ਸਪਸ਼ਟ ਰੂਪ ਦੇ ਵਿੱਚ ਬੱਚਿਆਂ ਨੂੰ ਸਮਝ ਆਉਣਾ ਚਾਹੀਦਾ ਕਿ ਅੱਜ ਟੀਚਰ ਜੋ ਪਾਠ ਪੜ੍ਹਾ ਰਿਹਾ ਸੀ, ਉਹਦੇ ਵਿੱਚ ਜਿਹੜਾ ਉਹਦਾ ਵਿਸ਼ਾ ਵਸਤੂ ਕੀ ਸੀਗਾ, ਕੀ ਚੀਜ਼ ਜਿਹੜੀ ਮੇਨ ਬੱਚਿਆਂ ਨੂੰ ਸਮਝ ਆਉਣੀ ਚਾਹੀਦੀ ਆ। ਉਹਦੇ ਵਿੱਚ ਜਿਹੜੀ ਇੱਕ ਕਲੈਰਿਟੀ ਜਿਹੜੀ ਆ ਹੋਣੀ ਚਾਹੀਦੀ, ਸਪਸ਼ਟਤਾ ਹੋਣੀ ਚਾਹੀਦੀ ਆ। ਦੁਹਰਾਈ ਦੀ ਸਹੂਲਤ, ਠੀਕ ਆ, ਇਹ ਮੇਨ ਗੁਣ ਰਹਿੰਦਾ ਆ ਦੁਹਰਾਈ ਦੀ ਸਹੂਲਤ, ਕਿਉਂਕਿ ਇਹਦੇ ਲਈ ਕੀ ਕੀਤਾ ਹੁੰਦਾ ਵੀ ਪਾਠ ਯੋਜਨਾ ਦੇ ਵਿੱਚ ਅਧਿਆਪਕ ਕੁਝ ਪ੍ਰਸ਼ਨ ਤਿਆਰ ਕਰਦਾ ਹੈ ਜਿਹੜੇ ਕਿ ਉਸਨੇ ਬੱਚੇ ਬੱਚਿਆਂ ਨੂੰ ਪੁੱਛਣੇ ਹੁੰਦੇ ਆ, ਜਿਹਦੇ ਨਾਲ ਕਿ ਜਿਹੜਾ ਆ ਉਹਨਾਂ ਦੀ ਦੁਹਰਾਈ ਹੋ ਜਾਂਦੀ ਆ ਔਰ ਬੱਚੇ ਹੋਰ ਵੀ ਜ਼ਿਆਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਸਮਝ ਲੈਂਦੇ ਆ। ਇਸ ਦੇ ਨਾਲ ਅਧਿਆਪਕ ਜਿਹੜਾ ਆ ਉਹ ਉਹਨੂੰ ਵੀ ਈਜ਼ੀ ਰਹਿੰਦਾ ਹੈ ਕਿ ਉਹਨੇ ਜੋ ਕਲਾਸ ਵਿੱਚ ਕਰਵਾਇਆ ਆ, ਉਹ ਸਾਰੇ ਬੱਚਿਆਂ ਨੂੰ ਸਮਝ ਆਇਆ ਜਾਂ ਨਹੀਂ। ਇਹ ਚੀਜ਼ ਜਿਹੜੀ ਆ, ਫੀਡਬੈਕ ਜਿਹੜਾ ਆ, ਇਹ ਦੁਹਰਾਈ ਤੋਂ ਹੀ ਪਤਾ ਲੱਗਦਾ ਆ ਔਰ ਅਤੇ ਉਸਦੇ ਅਕੋਰਡਿੰਗ ਜਦੋਂ ਕੁਐਸਚਨਿੰਗ ਕਰਦਾ, ਫਿਰ ਉਸਦੇ ਅਕੋਰਡਿੰਗ ਹੀ ਉਹ ਦੁਬਾਰਾ ਦੁਬਾਰਾ ਜਦੋਂ ਰਿਵਾਈਜ਼ ਕਰਦਾ, ਬੱਚਿਆਂ ਨੂੰ ਦੁਬਾਰਾ ਦੁਬਾਰਾ ਗੱਲਾਂ ਦੱਸੀਆਂ ਜਾਂਦੀਆਂ, ਤਾਂ ਉਹਦੇ ਨਾਲ ਕੀ ਹੁੰਦਾ, ਉਹਨਾਂ ਦੀ ਦੁਹਰਾਈ ਜਿਹੜੀ ਆ ਹੋ ਜਾਂਦੀ ਆ। ਸੰਦਰਭ ਪੁਸਤਕਾਂ ਦੀ ਸੂਚੀ, ਠੀਕ ਹੈ, ਇੱਕ ਪਾਠ ਯੋਜਨਾ ਦੇ ਵਿੱਚ ਜਿਹੜਾ ਹੈ ਕਹਿੰਦੇ ਕਿ ਸੰਦਰਭ ਜਿਹੜਾ ਪੁਸਤਕਾਂ ਦਾ ਜਿਹੜੀ ਸੂਚੀ ਵੀ ਹੋਣੀ ਚਾਹੀਦੀ ਆ ਕਿ ਜਿਸ ਦੇ ਵਿੱਚ ਜਿਹੜਾ ਆ ਸਟੂਡੈਂਟਸ ਨੂੰ ਸਲਾਹ ਦਿੱਤੀ ਜਾਂਦੀ ਆ ਕਿ ਉਹ ਕਿਹੜੀ ਜਿਹੜੀ ਪਾਠ ਪੁਸਤਕ ਤੋਂ ਪੜ੍ਹਨ, ਜਾਂ ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਿਹੜੇ ਇਸ ਦੇ ਵਿੱਚ ਜਿਹੜੇ ਸੰਦਰਭ ਜਿਹੜੇ ਆ ਯੂਜ਼ ਕੀਤੇ ਗਏ ਆ। ਸੋ ਔਰ ਉਸ ਤੋਂ ਬਾਅਦ ਹੈ ਘਰ ਦਾ ਕੰਮ। ਘਰ ਦਾ ਕੰਮ ਵੀ ਪਾਠ ਯੋਜਨਾ ਦਾ ਇੱਕ ਕਹਿੰਦੇ ਕਿ ਮੇਨ ਗੁਣ ਹੁੰਦਾ ਹੈ ਕਿ ਇਹਦੇ ਵਿੱਚ ਅਧਿਆਪਕ ਨੇ ਪਾਠ ਯੋਜਨਾ ਦੇ ਵਿੱਚ ਪਹਿਲਾਂ ਤੋਂ ਹੀ ਨਿਰਧਾਰਿਤ ਕੀਤਾ ਗਿਆ ਹੁੰਦਾ ਕਿ ਸਟੂਡੈਂਟਸ ਨੂੰ ਘਰ ਦਾ ਕੰਮ ਉਹ ਕੀ ਦੇਣ ਵਾਲਾ ਹੈ, ਪ੍ਰਸ਼ਨ ਉੱਤਰ ਘਰ ਤੋਂ ਲਿਖਣ ਨੂੰ ਦੇਣ ਵਾਲਾ ਹੈ ਜਾਂ ਵਿਦਿਆਰਥੀਆਂ ਨੂੰ ਕੁਛ ਯਾਦ ਕਰਨ ਨੂੰ ਦੇਣ ਵਾਲਾ ਹੈ। ਸਾਰਾ ਕੁਛ ਜਿਹੜਾ ਪਹਿਲਾਂ ਤੋਂ ਹੀ ਡਿਸਾਈਡ ਹੁੰਦਾ। ਸੋ ਚੰਗੀ ਪਾਠ ਯੋਜਨਾ ਦਾ ਇੱਕ ਗੁਣ ਹੁੰਦਾ ਹੈ ਕਿ ਘਰ ਦਾ ਕੰਮ ਜਿਹੜਾ ਅਧਿਆਪਕ ਨੇ ਪਹਿਲਾਂ ਤੋਂ ਹੀ ਨਿਰਧਾਰਿਤ ਕੀਤਾ ਹੁੰਦਾ ਆ। ਵਿਦਿਆਰਥੀ ਸੰਤੁਸ਼ਟਤਾ, ਠੀਕ ਹੈ, ਸੋ ਪਾਠ ਯੋਜਨਾ ਅਜਿਹੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਜਿਹੜੇ ਵਿਦਿਆਰਥੀ ਆ ਉਹ ਪੂਰਨ ਤੌਰ 'ਤੇ ਸੰਤੁਸ਼ਟ ਹੋ ਸਕਣ। ਸਾਰੀ ਕਲਾਸ ਦੇ ਵਿੱਚ ਹਰ ਤਰ੍ਹਾਂ ਦੇ ਵਿਦਿਆਰਥੀ ਹੁੰਦੇ ਆ, ਠੀਕ ਹੈ, ਇੱਕੋ ਤਰ੍ਹਾਂ ਦੇ ਵਿਦਿਆਰਥੀ ਨਹੀਂ ਹੁੰਦੇ, ਮਾਨਸਿਕ ਪੱਧਰ ਇੱਕੋ ਜਿਹਾ ਨਹੀਂ ਹੁੰਦਾ। ਸੋ ਸਾਰੇ ਹੀ ਵਿਦਿਆਰਥੀ ਸੈਟਿਸਫਾਈ ਹੋਣੇ ਚਾਹੀਦੇ ਆ ਜੋ ਅਧਿਆਪਕ ਨੇ ਅੱਜ ਚਾਲੀ ਮਿੰਟ ਦੀ ਕਲਾਸ ਦੇ ਵਿੱਚ ਬੱਚਿਆਂ ਨੂੰ ਕਰਵਾਇਆ ਆ, ਔਰ ਸਾਰੇ ਹੀ ਬੱਚਿਆਂ ਨੂੰ ਸਮਝ ਆਉਣਾ ਚਾਹੀਦਾ ਹੈ, ਸਾਰੇ ਹੀ ਵਿਦਿਆਰਥੀ ਸੈਟਿਸਫਾਈ ਹੋਣੇ ਚਾਹੀਦੇ ਆ। ਵਿਦਿਆਰਥੀ ਅਜਿਹੇ ਨਹੀਂ ਹੋਣੇ ਚਾਹੀਦੇ ਕਿ ਜਿਨ੍ਹਾਂ ਨੂੰ ਕੁਛ ਸਮਝ ਨਾ ਆਵੇ। ਸੋ ਲੈਸਨ ਪਲਾਨ ਦੇ ਉੱਤੇ ਹੀ ਡਿਪੈਂਡ ਕਰਦਾ ਆ ਕਿ ਲੈਸਨ ਪਲਾਨ ਜਿੰਨਾ ਵਧੀਆ ਹੋਊਗਾ, ਜਿਨ੍ਹਾਂ ਗੱਲਾਂ ਦਾ ਧਿਆਨ ਰੱਖ ਕੇ ਅਧਿਆਪਕ ਨੇ ਲੈਸਨ ਪਲਾਨ ਤਿਆਰ ਕੀਤਾ ਹੋਊਗਾ, ਉਸੇ ਅਕੋਰਡਿੰਗ ਜਿਹੜਾ ਆ ਉਹਨਾਂ ਹੀ ਜਿਹੜਾ ਆ ਉਹਦੇ ਵਿੱਚ ਉਹਦੀ ਹਰ ਕਮੀਆਂ ਨੂੰ ਦੂਰ ਕੀਤਾ ਹੋਊਗਾ, ਉਹਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਰੀਪ੍ਰਜੈਂਟ ਕਰੇ ਔਰ ਬਣਾਵੇ, ਅਤੇ ਇਹਦੇ ਨਾਲ ਹੀ ਜਿਹੜਾ ਆ ਉਦੇਸ਼ਾਂ ਦੀ ਜਿਹੜੀ ਪੂਰਤੀ ਆ, ਲੈਸਨ ਪਾ ਜਿਹੜੀ ਪਾਠ ਯੋਜਨਾ ਦੇ ਲੈਸਨ ਜਿਹੜੀ ਆ ਪੂਰਤੀ ਆ ਉਦੇਸ਼ਾਂ ਦੀ, ਉਹ ਤਾਂ ਹੀ ਹੋ ਸਕਦੀ ਆ। ਸੋ ਇਹ ਜਿਹੜਾ ਸੀਗਾ ਪਾਠ ਯੋਜਨਾ ਨੂੰ ਲੈ ਕੇ ਜਿਹੜਾ ਤੁਹਾਡਾ ਸੀਗਾ ਚੈਪਟਰ ਨੋਟਸ ਸੀਗੇ। ਸੋ ਚੰਗੀ ਪਾਠ ਯੋਜਨਾ ਦੇ ਜਿਹੜੇ ਗੁਣ ਆ, ਠੀਕ ਹੈ, ਉਹ ਕੁਐਸਚਨ ਜਿਹੜਾ ਤੁਹਾਡਾ ਬਹੁਤ ਮੇਨ ਰਹਿੰਦਾ ਹਮੇਸ਼ਾ ਹੀ। ਉਦੇਸ਼ ਵੀ ਪੁੱਛ ਲਏ ਜਾਂਦੇ ਕਈ ਵਾਰ, ਉਦੇਸ਼ ਔਰ ਗੁਣ ਵੀ ਪੁੱਛ ਲਏ ਜਾਂਦੇ ਆ, ਠੀਕ ਹੈ। ਸੋ ਇਹ ਪਾਠ ਯੋਜਨਾ ਸੀਗੀ, ਸੋ ਜਿਹੜੀ ਕਿ ਇੱਕ ਅਧਿਆਪਕ ਜਿਹੜਾ ਆ ਤਿਆਰ ਕਰਦਾ ਆ, ਠੀਕ ਹੈ, ਕਲਾਸ ਵਿੱਚ ਜਾਣ ਤੋਂ ਪਹਿਲਾਂ ਜੋ ਉਹਨੇ ਆਪਣੀ ਡਾਇਰੀ ਦੇ ਵਿੱਚ ਇੱਕ ਯੋਜਨਾ ਤਿਆਰ ਕਰਦਾ ਕਿ ਉਸਨੇ ਕਿਵੇਂ ਪੜ੍ਹਾਉਣਾ, ਕਿਹਨਾਂ ਤਕਨੀਕਾਂ ਦੀ ਵਰਤੋਂ ਕਰਨੀ ਹੈ, ਘਰ ਦਾ ਕੰਮ ਕੀ ਦੇਣਾ, ਦੁਹਰਾਈ ਕਿਵੇਂ ਕਰਵਾਉਣੀ ਆ, ਠੀਕ ਹੈ। ਸੋ ਇਹ ਜਿਹੜੀਆਂ ਸੀਗੀਆਂ ਤੁਹਾਡਾ ਚੈਪਟਰ ਜਿਹੜਾ ਇਹਦੇ ਨਾਲ ਸੈਕਿੰਡ ਯੂਨਿਟ ਦਾ ਜਿਹੜਾ ਪਾਠ ਯੋਜਨਾ ਵਾਲਾ ਚੈਪਟਰ ਜਿਹੜਾ ਹੈ ਕੰਪਲੀਟ ਹੋ ਜਾਂਦਾ ਆ। ਸੋ ਅਗਰ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਇਹਨੂੰ ਲਾਈਕ ਕਰ ਦਿਓ, ਮੇਰੇ ਚੈਨਲ ਤੇ ਨਵੇਂ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਿਓ। Thank you so much.